ਐਕਸਪੈਕਟ ਕੀਤਾ ਸੀ ਕਿ ਤੁਸੀਂ ਮੰਤਰੀ ਜਾਂ ਇੱਥੋਂ ਦੇ ਲੀਡਰ ਆਉਣਗੇ ਆਮ ਆਦਮੀ ਪਾਰਟੀ ਤੇ ਤੁਸੀਂ ਉਹਨਾਂ ਦਾ ਘਿਰਾਓ ਕਰੋਗੇ, ਉਹਨਾਂ ਕੋਲੋਂ ਸਵਾਲ ਪੁੱਛੋਗੇ?
ਨਹੀਂ, ਜਦੋਂ ਕੇਜਰੀਵਾਲ ਤੇ ਪਰਚਾ ਹੁੰਦਾ, ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ। ਹਜੇ ਤੱਕ ਇੱਥੇ ਹਜੇ ਤੱਕ ਪੰਜਾਬ ਸਰਕਾਰ ਨੇ ਇਹ ਕੋਈ ਸਟੈਂਡ ਕਿਉਂ ਨਹੀਂ ਲਿਆ ਹਜੇ ਤੱਕ?
ਜੇ ਆਪਾਂ ਸਰਕਾਰ ਨੂੰ ਸਵਾਲ ਕਰਨ ਦੀ ਆਜ਼ਾਦੀ ਨੂੰ ਆਪਾਂ ਉਹਦੇ ਤੇ ਰੋਕ ਲਾਵਾਂਗੇ, ਫਿਰ ਆਪਾਂ ਕਿਹਨੂੰ ਸਵਾਲ ਕਰਾਂਗੇ? ਇਹਨਾਂ ਵੱਡੇ ਸਵਾਲਾਂ ਦੇ ਜਵਾਬ ਇਸ ਕਰਕੇ ਨਹੀਂ ਹੈਗੇ ਕਿ ਉਸ ਸਮੇਂ ਵਿੱਚ ਉਹ ਲੋਕਾਂ ਦੇ ਨਾਲ ਨਹੀਂ ਖੜੇ।
ਅੱਜ ਭਗਵੰਤ ਮਾਨ ਸਰਕਾਰ ਝੂਠੀਆਂ ਅਫਵਾਹਾਂ ਫੈਲਾ ਰਹੀ ਹੈ ਵੀ ਭਗਵੰਤ ਮਾਨ ਨੇ ਦਬਕਾ ਮਾਰਿਆ ਤੇ ਮੋਦੀ ਝੁਕ ਗਿਆ। ਇਹ ਝੂਠੀਆਂ
ਅਮਿਤ ਸ਼ਾਹ ਦਾ ਬਿਆਨ ਆ ਜਾਂਦਾ ਵੀ ਅਸੀਂ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਲੱਗੇ ਹਾਂ, ਤੇ ਉਦੋਂ ਪੰਜਾਬ ਸਰਕਾਰ ਕੋਈ ਸਟੈਂਡ ਨਹੀਂ ਲੈਂਦੀ, ਚੁੱਪੀ ਧਾਰ ਲੈਂਦੀ। ਕੀ ਇੱਥੇ ਜਿਹੜੇ ਵਿਦਿਆਰਥੀ ਮਾਰਚ ਕਰ ਰਹੇ ਨੇ, ਕੀ ਉਹ ਅੱਤਵਾਦੀ ਨੇ? ਕੀ ਉਹ ਕ੍ਰਿਮੀਨਲ ਨੇ?
ਸਾਡੇ ਢਿੱਡਾਂ ਦੇ ਵਿੱਚ ਪੰਜਾਬ ਪੁਲਿਸ ਨੇ ਡਾਂਗਾਂ ਮਾਰੀਆਂ ਨੇ। ਅਸੀਂ ਕੁੜੀਆਂ ਨੇ
ਉਸ ਤੋਂ ਬਾਅਦ ਇਸ ਲਾਠੀ
ਸਾਡੇ ਉੱਤੇ ਲਾਠੀ ਚਾਰਜ ਹੋਇਆ, ਬਹੁਤ ਬੁਰੀ ਤਰੀਕੇ ਨਾਲ ਲਾਠੀ ਚਾਰਜ ਹੋਇਆ। ਤੁਸੀਂ ਜੇ ਉਹਦੀਆਂ ਪੁਰਾਣੀਆਂ ਵੀਡੀਓਜ਼ ਕੱਢ ਕੇ ਦੇਖੋ, ਉਹਦੇ 'ਚ ਸਾਫ਼ ਹੋ ਜਾਂਦਾ ਹੈ ਵੀ ਕਿਸ ਤਰ੍ਹਾਂ ਕੁੜੀਆਂ ਦੇ ਉੱਤੇ ਵੀ ਮੇਲ ਪੁਲਿਸ ਅਫਸਰ ਡਾਂਗਾਂ ਮਾਰ ਰਹੇ ਨੇ। 10 ਦੀ ਮਾਸ ਪ੍ਰੋਟੈਸਟ ਦੀ ਕਾਲ ਹੈ, ਉਹਦੇ ਤੋਂ ਡਰ ਕੇ ਇਹਨਾਂ ਨੇ 10 ਤੇ 11 ਦੋਨੋਂ ਦਿਨਾਂ ਦੀ ਯੂਨੀਵਰਸਿਟੀ ਵਿੱਚ ਛੁੱਟੀ ਕਰਤੀ। ਯੂਨੀਵਰਸਿਟੀ ਨੇ ਕੱਲ੍ਹ ਰਾਤ ਤੋਂ, ਮਤਲਬ 7 ਦੀ ਰਾਤ ਤੋਂ ਹੋਸਟਲ ਬੰਦ ਕਰ ਦਿੱਤੇ ਨੇ। ਮਤਲਬ ਇੱਥੇ ਖੁੱਲ੍ਹਾ ਹੁੰਦਾ ਵੀ ਹੋਸਟਲ 'ਚ ਤੁਸੀਂ ਰਾਤ ਨੂੰ ਰੁਕਣ ਜਾਣਾ ਕਿਸੇ ਨਾਨ ਹੋਸਟਲਰ ਨੇ, ਬਾਹਰਲੇ ਕਿਸੇ ਨੇ ਵੀ ਜੇ ਹੋਸਟਲ 'ਚ ਰੁਕਣਾ ਤਾਂ ਉਹ ਮਤਲਬ ਜਿਹੜਾ ਹੋਸਟਲ ਰੈਜ਼ੀਡੈਂਟ ਹੈ ਉਹ ਰੁਕਵਾ ਸਕਦਾ ਹੁੰਦਾ। ਉਹ ਇਹਨਾਂ ਨੇ ਬੰਦ ਕਰਤਾ। ਹੋਸਟਲ ਦੇ ਵਿੱਚ ਐਂਟਰੀ, ਖਾਣ ਪੀਣ ਦੇ ਜਾਣ ਲਈ ਵੀ ਤੁਸੀਂ ਐਂਟਰੀ ਹੁਣ ਨਹੀਂ ਹੋ ਸਕਦੇ ਹੋਸਟਲ ਦੇ ਵਿੱਚ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲਗਾਤਾਰ ਚੱਲਦਾ ਪਿਆ ਹੈ ਤੇ ਇਸ ਮੋਰਚੇ ਨੂੰ ਚੱਲਦੇ ਹੋਏ ਕਾਫੀ ਦਿਨ ਹੋ ਗਿਆ, ਲੇਕਿਨ ਇਸ ਦੌਰਾਨ ਇੱਕ ਵਿਦਿਆਰਥਣ ਬਹੁਤ ਜ਼ਿਆਦਾ ਇਸ ਪੂਰੇ ਪ੍ਰੋਟੈਸਟ ਦੇ ਵਿੱਚ ਮਸ਼ਹੂਰ ਹੋਈ ਹੈ, ਸਾਰਾ। ਸਾਰਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਉਹੀ ਵਿਦਿਆਰਥਣ ਹੈ, ਉਹੀ ਸੰਗਠਨ ਦੇ ਨਾਲ ਜੁੜੀ ਹੋਈ ਹੈ ਜਿਹਨੇ ਪੰਜਾਬ ਸਰਕਾਰ ਦੇ ਲੀਡਰਾਂ ਨੂੰ ਸਵਾਲ ਪੁੱਛਿਆ ਕਿ ਉਹ ਕਿਉਂ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਉਹਨਾਂ ਉੱਪਰ ਪਰਚੇ ਦਰਜ ਕਰਦੇ ਨੇ, ਕਿਉਂ ਨਹੀਂ ਉਹ ਇਸ ਮੋਰਚੇ ਦੇ ਵਿੱਚ ਆ ਕੇ ਇਹਨਾਂ ਵਿਦਿਆਰਥੀਆਂ ਦੇ ਨਾਲ ਸਰਕਾਰ ਵੱਲੋਂ ਜਿਹੜਾ ਹੈ ਸੰਘਰਸ਼ ਉਲੀਕਦੀ। ਇਹਨਾਂ ਤਮਾਮ ਗੱਲਾਂ ਦਾ ਜਵਾਬ ਲਵਾਂਗੇ ਤੇ ਪੁੱਛਾਂਗੇ ਕਿ ਇਸ ਦੇ ਪਿੱਛੇ ਪੂਰਾ ਕਾਰਨ ਕੀ ਹੈ। ਸਾਰਾ ਜੀ, ਪਹਿਲਾਂ ਤਾਂ ਇਹ ਐਕਸਪੈਕਟ ਕੀਤਾ ਸੀ ਕਿ ਤੁਸੀਂ ਮੰਤਰੀ ਜਾਂ ਇੱਥੋਂ ਦੇ ਲੀਡਰ ਆਉਣਗੇ ਆਮ ਆਦਮੀ ਪਾਰਟੀ ਤੇ ਤੁਸੀਂ ਉਹਨਾਂ ਦਾ ਘਿਰਾਓ ਕਰੋਗੇ, ਉਹਨਾਂ ਕੋਲੋਂ ਸਵਾਲ ਪੁੱਛੋਗੇ?
ਦੇਖੋ, ਮੈਨੂੰ ਇਸ ਮਾਮਲੇ 'ਚ ਲੱਗਦਾ ਵੀ ਸਰਕਾਰ ਦਾ ਘਿਰਾਓ ਤਾਂ ਨਹੀਂ ਕੀਤਾ ਗਿਆ, ਪਰ ਜਿਵੇਂ ਸਵਾਲ ਪੁੱਛੇ ਗਏ ਜਿਹੜੇ, ਮਤਲਬ ਕਿਸੇ ਨੂੰ ਸਵਾਲ ਪੁੱਛਣਾ ਹੁਣ ਗਲਤ ਨਹੀਂ ਹੈਗਾ। ਜੇ ਆਪਾਂ ਸਰਕਾਰ ਨੂੰ ਸਵਾਲ ਕਰਨ ਦੀ ਆਜ਼ਾਦੀ ਨੂੰ ਆਪਾਂ ਉਹਦੇ ਤੇ ਰੋਕ ਲਾਵਾਂਗੇ, ਫਿਰ ਆਪਾਂ ਕਿਹਨੂੰ ਸਵਾਲ ਕਰਾਂਗੇ? ਤੇ ਜਿਹੜੇ ਸਵਾਲ ਕੀਤੇ ਗਏ ਉਹਦੇ ਵੀ ਜਵਾਬ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਸਾਨੂੰ ਨਹੀਂ ਮਿਲੇ।
ਤਾਂ ਇਹਦੇ ਨਾਲ ਇਹ ਗੱਲ ਹੋਰ ਪੁਖਤਾ ਹੁੰਦੀ ਹੈ ਵੀ ਜਿਹੜੀ ਸਰਕਾਰ ਹੈ, ਉਹਦੇ ਕੋਲ ਅੱਜ ਇਹਨਾਂ ਗੱਲਾਂ ਦੇ, ਇਹਨਾਂ ਵੱਡੇ ਸਵਾਲਾਂ ਦੇ ਜਵਾਬ ਇਸ ਕਰਕੇ ਨਹੀਂ ਹੈਗੇ ਕਿਉਂਕਿ ਉਸ ਸਮੇਂ ਵਿੱਚ ਉਹ ਲੋਕਾਂ ਦੇ ਨਾਲ ਨਹੀਂ ਖੜੇ, ਇਸ ਕਰਕੇ ਜਵਾਬ ਦੇਣ ਤੋਂ ਕਤਰਾ ਕਤਰਾ ਰਹੇ ਨੇ। ਜਿਹੜੇ ਸਵਾਲ ਸੀਗੇ, 2022 ਦੇ ਵਿੱਚ ਯੂਨੀਵਰਸਿਟੀ ਨੇ ਕੁਝ ਕਰੋੜ ਰੁਪਏ ਦੇਣੇ ਸੀਗੇ, ਸਰਕਾਰ ਨੇ ਕੁਝ ਕਰੋੜ ਰੁਪਏ ਯੂਨੀਵਰਸਿਟੀ ਨੂੰ ਦੇਣੇ ਸੀ ਤੇ ਉਹ ਸਰਕਾਰ ਨੇ ਨਹੀਂ ਦਿੱਤੇ। ਜਿਵੇਂ ਅਕਸਰ ਪੰਜਾਬ ਸਰਕਾਰ ਦਾ ਫੰਡਿੰਗ ਦੇ ਮਾਮਲੇ ਵਿੱਚ ਯੂਨੀਵਰਸਿਟੀ ਨੂੰ ਫੰਡਿੰਗ ਦੇਣ ਵਿੱਚ ਬਹੁਤ ਹੀ ਢਿੱਲਾ ਰਵੱਈਆ ਰਹਿੰਦਾ, ਬਹੁਤ ਹੀ ਘੱਟ ਫੰਡ ਦਿੰਦੇ ਨੇ ਉਹ, ਜਿੰਨਾ ਜਿੰਨਾ ਦੇਣਾ ਚਾਹੀਦਾ ਉਹਦੇ ਨਾਲ ਹਿਸਾਬ ਨਾਲ। ਤੇ ਉਦੋਂ ਕੀ ਹੁੰਦਾ ਵੀ ਜਿਹੜੀ ਕੇਂਦਰ ਸਰਕਾਰ ਹੈ, ਅਮਿਤ ਸ਼ਾਹ ਦਾ ਬਿਆਨ ਆ ਜਾਂਦਾ ਵੀ ਅਸੀਂ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਲੱਗੇ ਹਾਂ, ਤੇ ਉਦੋਂ ਪੰਜਾਬ ਸਰਕਾਰ ਕੋਈ ਸਟੈਂਡ ਨਹੀਂ ਲੈਂਦੀ, ਚੁੱਪੀ ਧਾਰ ਲੈਂਦੀ ਹੈ। ਅਸੀਂ ਨੌ ਇਨਕਲਾਬੀ ਜਥੇਬੰਦੀਆਂ, ਮੈਂ ਪੀਐਸਯੂ ਲਲਕਾਰ ਵੱਲੋਂ ਆ, ਪੀਐਸਯੂ ਲਲਕਾਰ ਵੀ ਉਹਦੇ ਸ਼ਾਮਲ ਸੀਗੀ। ਨੌ ਇਨਕਲਾਬੀ ਜਥੇਬੰਦੀਆਂ ਮਿਲ ਕੇ ਇੱਕ ਫਰੰਟ ਬਣਾਉਂਦੀਆਂ ਨੇ ਤੇ ਇਹ ਫਰੰਟ 1200 ਵਿਦਿਆਰਥੀ ਮਿਲ ਕੇ ਮੋਹਾਲੀ ਤੋਂ ਚੰਡੀਗੜ੍ਹ ਗਵਰਨਰ ਹਾਊਸ ਵੱਲ ਮਾਰਚ ਕਰ ਰਿਹਾ ਹੁੰਦਾ। ਤੇ ਹੁਣ ਇਹ ਕੀ ਇੱਥੇ ਜਿਹੜੇ ਵਿਦਿਆਰਥੀ ਮਾਰਚ ਕਰ ਰਹੇ ਨੇ, ਕੀ ਉਹ ਅੱਤਵਾਦੀ ਨੇ, ਕੀ ਉਹ ਕ੍ਰਿਮੀਨਲ ਨੇ, ਜਾਂ ਫਿਰ ਉਹ ਪੰਜਾਬ ਦੇ ਲੋਕਾਂ ਦਾ ਆਪਣੀ ਵਿਰਾਸਤੀ ਯੂਨੀਵਰਸਿਟੀ ਬਚਾਉਣ ਦੇ ਲਈ ਸੰਘਰਸ਼ ਕਰ ਰਹੇ ਨੇ? ਤੇ ਸਾਡੇ ਉੱਤੇ ਲਾਠੀਚਾਰਜ ਹੋਇਆ, ਬਹੁਤ ਬੁਰੀ ਤਰੀਕੇ ਨਾਲ ਲਾਠੀਚਾਰਜ ਹੋਇਆ। ਤੁਸੀਂ ਜੇ ਉਹਦੀਆਂ ਪੁਰਾਣੀਆਂ ਵੀਡੀਓਜ਼ ਕੱਢ ਕੇ ਦੇਖੋ, ਉਹਦੇ 'ਚ ਸਾਫ਼ ਹੋ ਜਾਂਦਾ ਵੀ ਕਿਸ ਤਰ੍ਹਾਂ ਕੁੜੀਆਂ ਦੇ ਉੱਤੇ ਵੀ ਮੇਲ ਪੁਲਿਸ ਅਫਸਰ ਡਾਂਗਾਂ ਮਾਰ ਰਹੇ ਨੇ, ਕਿਸ ਤਰ੍ਹਾਂ ਸਿਵਲ ਡਰੈਸ ਵਿੱਚ ਪੁਲਿਸ ਅਫਸਰ ਵਿਦਿਆਰਥੀਆਂ ਨੂੰ ਚੱਕ ਚੱਕ ਕੇ ਬੈਰੀਕੇਡਾਂ ਦੇ ਉੱਤੇ ਸਿੱਟ ਰਹੇ ਨੇ। ਮਤਲਬ ਬਹੁਤ ਹੀ ਬਰਬਰ ਤਰੀਕੇ ਨਾਲ ਸਾਡੇ ਨਾਲ ਵਿਵਹਾਰ ਕੀਤਾ ਗਿਆ। ਤੇ ਉਹ ਕਿਹਨੇ ਕਰਾਇਆ ਸੀਗਾ? ਉਹ ਪੰਜਾਬ ਪੁਲਿਸ ਨੇ ਕੀਤਾ ਸੀ ਤੇ ਉਹ ਕਰਾਇਆ ਭਗਵੰਤ ਮਾਨ ਸਰਕਾਰ ਨੇ ਸੀ।
ਨਹੀਂ, ਪਰ ਚੰਡੀਗੜ੍ਹ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਕਿੱਥੋਂ ਆ ਗਈ?
ਚੰਡੀਗੜ੍ਹ ਪੁਲਿਸ ਸੀਗੀ ਨਹੀਂ ਨਾ, ਦੋ ਬੈਰੀਕੇਡਿੰਗ ਸੀਗੀਆਂ। ਇੱਕ ਬੈਰੀਕੇਡਿੰਗ ਪੰਜਾਬ ਪੁਲਿਸ ਦੀ ਸੀਗੀ, ਚੰਡੀਗੜ੍ਹ ਪੁਲਿਸ ਦੀ ਬੈਰੀਕੇਡਿੰਗ ਵੀ ਕਾਫੀ ਅੱਗੇ ਜਾ ਕੇ ਸੀਗੀ। ਸਾਨੂੰ ਤਾਂ ਪੰਜਾਬ ਪੁਲਿਸ ਨੇ ਹੀ ਰੋਕਿਆ ਨਾ, ਚੰਡੀਗੜ੍ਹ ਪੁਲਿਸ ਨਾਲ ਤਾਂ ਅਸੀਂ ਪਹੁੰਚੇ ਹੀ ਨਹੀਂ ਉੱਥੇ। ਸਾਡੇ ਉੱਤੇ ਲਾਠੀਚਾਰਜ ਹੀ ਇਹੋ ਜਿਹਾ ਕੀਤਾ, ਅਸੀਂ ਬੈਰੀਕੇਡ ਹੀ ਪੱਟੇ ਉਹ। ਅਸੀਂ ਬੈਰੀਕੇਡ ਪੱਟ ਕੇ ਅੱਗੇ ਵੀ ਗਏ ਹਾਂ ਤੇ ਸਰਕਾਰ ਨਾਲ ਮੀਟਿੰਗ ਵੀ ਹੋਈ ਹੈ। ਉਸੇ ਕਰਕੇ ਕੇਂਦਰੀਕਰਨ ਨਹੀਂ ਹੋਇਆ। ਜੇ ਉਦੋਂ ਆਪਣਾ ਸੰਘਰਸ਼, ਅਸੀਂ ਸੰਘਰਸ਼ ਨਾ ਕਰਦੇ ਤਾਂ ਅੱਜ ਹੋ ਸਕਦਾ ਯੂਨੀਵਰਸਿਟੀ ਦਾ ਮੁਕੰਮਲ ਤੌਰ ਤੇ, ਪੂਰਨ ਤੌਰ ਤੇ ਕੇਂਦਰੀਕਰਨ ਹੋ ਚੁੱਕਿਆ ਹੁੰਦਾ। ਉਦੋਂ ਵੀ 2022 ਦੇ ਵਿੱਚ ਵੀ ਸੰਘਰਸ਼ ਕਰਕੇ ਹੀ ਯੂਨੀਵਰਸਿਟੀ ਬਚੀ ਹੈ। ਅੱਜ ਵੀ ਤੁਸੀਂ ਦੇਖੋ, ਜਿਹੜੀ ਆਪਣੀ ਅੰਸ਼ਕ ਜਿੱਤ ਹੋ ਚੁੱਕੀ ਹੈ। ਅੰਸ਼ਕ ਜਿੱਤ ਇਹ ਹੈ ਵੀ ਯੂਨੀਵਰਸਿਟੀ ਜਿਹੜੀ ਸਰਕਾਰ ਹੈ, ਉਹਨੇ ਸੈਨੇਟ ਦੀ ਜਿਹੜੀ ਸਟਰਕਚਰ ਨੂੰ ਬਦਲਣ ਦੀ ਇੱਕ ਨੋਟੀਫਿਕੇਸ਼ਨ ਸੀਗੀ, ਉਹਨੂੰ ਰੱਦ ਕਰ ਦਿੱਤਾ ਵੀ ਅਸੀਂ ਇਹਨੂੰ 31 ਮੈਂਬਰ ਦਾ ਨਹੀਂ ਬਣਾਵਾਂਗੇ, ਇਹ 91 ਮੈਂਬਰ ਦੀ ਹੀ ਰਹੇਗੀ। ਤੇ ਇਹ ਕਿਉਂ ਹੋਇਆ? ਇਹ ਇਸ ਕਰਕੇ ਹੋਇਆ ਕਿਉਂਕਿ ਉਹ ਦੇਖੋ, ਵੀਸੀ ਆਫਿਸ ਦਾ ਗੇਟ ਇੰਨੇ ਦਿਨਾਂ ਤੋਂ ਬੰਦ ਹੈ, ਇੰਨੇ ਦਿਨਾਂ ਤੋਂ ਐਡੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਸਮਰਥਨ ਕਰਨ ਆ ਰਹੇ ਨੇ ਤੇ 10 ਦੀ ਜਿਹੜੀ ਕਾਲ ਹੈ, 10 ਦੀ ਮਾਸ ਪ੍ਰੋਟੈਸਟ ਦੀ ਕਾਲ ਹੈ, ਉਹਦੇ ਤੋਂ ਡਰ ਕੇ ਇਹਨਾਂ ਨੇ 10 ਤੇ 11 ਦੋਨੋਂ ਦਿਨਾਂ ਦੀ ਯੂਨੀਵਰਸਿਟੀ ਵਿੱਚ ਛੁੱਟੀ ਕਰਤੀ। ਦੇਖੋ, ਇੰਨਾ ਡਰ ਗਏ ਵੀ ਤੁਸੀਂ ਯੂਨੀਵਰਸਿਟੀ ਬੰਦ ਨਾ ਕਰੋ, ਅਸੀਂ ਆਪ ਹੀ ਛੁੱਟੀ ਕਰ ਦਿੰਦੇ ਹਾਂ, ਕਲਾਸਾਂ ਵੀ ਨਾ ਲੱਗਣ, ਦਫ਼ਤਰ ਵੀ ਬੰਦ ਰਹਿਣ, ਤਾਂ ਕਿ ਖਬਰ ਹੈ ਜਿਹੜੀ ਉਹ ਨਾ ਬਣੇ, ਤਾਂ ਕਿ ਯੂਨੀਵਰਸਿਟੀ ਦੀ ਬੇਇੱਜ਼ਤੀ ਨਾ ਹੋਵੇ। ਮਤਲਬ ਹੁਣ ਜੇ ਇਹ ਸਿੱਧੇ ਚੱਲਣਾ ਚਾਹੁੰਦੇ ਹੋਣ ਤਾਂ ਇਹ ਚੋਣਾਂ ਕਰਵਾ ਦੇਣ ਸੈਨੇਟ ਦੀਆਂ। ਉਹਦੀ ਵੀ ਹੁਣ ਖਬਰ ਚੱਲ ਰਹੀ ਹੈ ਵੀ ਮੰਡੇ ਤੱਕ ਹੀ ਕਹਿ ਰਹੇ ਨੇ ਵੀ ਸੋਮਵਾਰ ਤੱਕ, 10 ਤਰੀਕ ਤੱਕ ਹੀ, 10 ਤਰੀਕ ਨੂੰ ਇਹ ਚਾਂਸਲਰ ਨੂੰ ਭੇਜ ਦੇਣਗੇ ਆਪਣਾ ਸ਼ਡਿਊਲ। ਪਰ ਅਸੀਂ ਦੇਖਾਂਗੇ ਹਜੇ 10 ਤਰੀਕ ਨੂੰ ਇਹ ਭੇਜਦੇ ਨੇ, ਨਹੀਂ ਭੇਜਦੇ ਨੇ, ਕੀ ਹੁੰਦਾ, ਕਿਉਂਕਿ ਪਿਛਲੇ ਸਾਲ ਵੀ ਯੂਨੀਵਰਸਿਟੀ ਨੇ ਸਾਨੂੰ ਬਹੁਤ ਲਾਰੇ ਲਾਏ ਨੇ ਸੈਨੇਟ ਦੇ ਮਸਲੇ ਦੇ ਵਿੱਚ।
ਯੂਨੀਵਰਸਿਟੀ ਦੇ ਵਿੱਚ ਬਾਹਰ ਦੀਆਂ ਗੱਡੀਆਂ ਤਾਂ ਹੁਣ ਤੋਂ ਹੀ ਐਂਟਰ ਹੋਣੀਆਂ ਬੰਦ ਕਰ ਦਿੱਤੀਆਂ ਗਈਆਂ, ਇਹਦੇ ਪਿੱਛੇ ਦਾ ਕੀ ਕਾਰਨ ਹੈ? ਹਾਲਾਂਕਿ ਕਾਲ ਤਾਂ 10 ਦੀ ਹੈ।
ਯੂਨੀਵਰਸਿਟੀ ਨੇ ਕੱਲ੍ਹ ਰਾਤ ਤੋਂ, ਮਤਲਬ 7 ਦੀ ਰਾਤ ਤੋਂ ਹੋਸਟਲ ਬੰਦ ਕਰ ਦਿੱਤੇ ਨੇ। ਮਤਲਬ ਇੱਥੇ ਖੁੱਲ੍ਹਾ ਹੁੰਦਾ ਵੀ ਹੋਸਟਲ ਤੁਸੀਂ ਰਾਤ ਨੂੰ ਰੁਕਣ ਜਾਣਾ ਕਿਸੇ ਨਾਨ ਹੋਸਟਲਰ ਨੇ, ਬਾਹਰਲੇ ਕਿਸੇ ਨੇ ਵੀ ਜੇ ਹੋਸਟਲ 'ਚ ਰੁਕਣਾ ਤਾਂ ਉਹ ਮਤਲਬ ਜਿਹੜਾ ਹੋਸਟਲ ਰੈਜ਼ੀਡੈਂਟ ਹੈ ਉਹ ਰੁਕਵਾ ਸਕਦਾ ਹੁੰਦਾ, ਉਹ ਇਹਨਾਂ ਨੇ ਬੰਦ ਕਰਤਾ। ਹੋਸਟਲ ਦੇ ਵਿੱਚ ਐਂਟਰੀ, ਖਾਣ ਪੀਣ ਦੇ ਜਾਣ ਲਈ ਵੀ ਤੁਸੀਂ ਐਂਟਰੀ ਹੁਣ ਨਹੀਂ ਹੋ ਸਕਦੇ ਹੋਸਟਲ ਦੇ ਵਿੱਚ ਕੱਲ੍ਹ ਰਾਤ ਤੋਂ। ਉਹ ਤੋਂ ਬਾਅਦ ਜਿਹੜੇ ਗੇਟਸ ਨੇ ਉਹਦੇ ਤੇ ਤੁਹਾਨੂੰ ID card ਦਿਖਾਉਣਾ ਪਊਗਾ, ਜੇ ਨਹੀਂ ਹੈਗਾ ਤਾਂ ਤੁਸੀਂ ਜਾ ਨਹੀਂ ਸਕਦੇ। ਇਹ ਸਾਰੀਆਂ ਗੱਲਾਂ ਦੇਖੋ ਇਹ ਬਿਲਕੁਲ ਆਪਣੇ ਸਾਹਮਣੇ ਸਿੱਧ ਕਰ ਦਿੰਦੀਆਂ ਨੇ ਵੀ ਸਰਕਾਰ ਕਿੰਨਾ ਡਰੀ ਹੈ, ਵੀ ਯੂਨੀਵਰਸਿਟੀ ਦੇ ਵਿੱਚ ਹੀ ਇੰਨਾ ਡਰ ਦਾ ਮਾਹੌਲ ਹੈ ਵੀ ਇਹ ਛੁੱਟੀ ਐਲਾਨ ਰਹੇ ਨੇ ਤੇ ਬੰਦ ਕਰ ਰਹੇ ਨੇ ਵੀ ਮੂਵਮੈਂਟ ਨਾ ਹੋਵੇ, ਅੰਦਰ ਨਾ ਆਵੇ ਕੋਈ, ਕਿਤੇ ਰਾਤ ਨੂੰ ਇਹ ਹੋਸਟਲ ਵਿੱਚ ਨਾ ਰੁਕਣ ਤੇ ਬਾਹਰ ਜਾਣਗੇ ਤੇ ਫਿਰ ਅਸੀਂ ਵਾਪਸ ਅੰਦਰ ਨਹੀਂ ਆਉਣ ਦੇਵਾਂਗੇ। ਇਹੋ ਜਿਹੀਆਂ ਪਲੈਨਿੰਗ ਕਰ ਰਹੇ ਨੇ। ਜਿਹੜੀ ਸੈਂਟਰ ਸਰਕਾਰ ਹੈ, ਤੁਸੀਂ ਉਹਦਾ ਵੀ ਹਾਲ ਦੇਖ ਲਓ ਵੀ ਹੁਣ ਇਹਨਾਂ ਨੇ ਚੰਡੀਗੜ੍ਹ ਦੇ ਆਸ-ਪਾਸ ਐਡੇ ਐਡੇ ਕਿੱਲਾਂ ਵਾਲੇ ਬੈਰੀਕੇਡ ਲਾਉਣੇ ਸ਼ੁਰੂ ਕਰਤੇ ਨੇ ਤੇ ਇਹਨਾਂ ਨੇ 2 ਤੋਂ 3 ਹਜ਼ਾਰ ਜਿਹੜੇ ਸੈਂਟਰਲ ਫੋਰਸ ਦੇ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੂੰ ਵੀ ਤੈਨਾਤ ਕਰ ਦਿੱਤਾ ਤੇ ਇਹ ਵੀ ਤਿਆਰੀ ਕਰ ਰਹੇ। ਜਿਹੜੇ ਹੁਣ ਤੁਸੀਂ ਦੇਖੋ ਵੀ ਪੰਜਾਬ ਦੇ ਲੋਕ ਆਪਣੇ ਹੱਕ ਲੈਣਾ ਚਾਹੁੰਦੇ ਨੇ ਤੇ ਜਿਹੜੀ ਸੈਂਟਰ ਸਰਕਾਰ ਹੈ ਉਹ ਮਤਲਬ ਇਹੋ ਜਿਹੀ ਬੈਰੀਕੇਡਿੰਗ ਕਰ ਰਹੀ ਵੀ ਤੁਸੀਂ ਅੱਤਵਾਦੀ ਹੋ।
ਯੂਨੀਵਰਸਿਟੀ ਨੂੰ ਕਿਲ੍ਹਾ ਬਣਾ ਰਹੇ ਆ?
ਨਹੀਂ, ਯੂਨੀਵਰਸਿਟੀ ਨੂੰ ਕਿਲ੍ਹਾ ਨਹੀਂ, ਯੂਨੀਵਰਸਿਟੀ ਤਾਂ ਬੰਦ ਹੀ ਕਰ ਰਹੇ ਨੇ। ਯੂਨੀਵਰਸਿਟੀ ਇਹਨਾਂ ਨੇ ਆਪ ਹੀ ਛੁੱਟੀ ਕਰ ਦਿੱਤੀ, ਡਰ ਗਏ ਮਤਲਬ ਤੁਸੀਂ ਇਹ ਵੀ
ਨਹੀਂ, ਪਰ ਹਾਂ, ਆਉਣਗੇ ਲੋਕ ਯੂਨੀਵਰਸਿਟੀ ਦੇ ਵਿੱਚ ਹੀ ਆਉਣਗੇ, ਯੂਨੀਵਰਸਿਟੀ ਦੇ ਵਿੱਚ ਹੀ ਪ੍ਰੋਗਰਾਮ ਹੈ ਯਾਨੀ ਕਿ ਉਹਨਾਂ ਨੇ ਬਾਰਡਰ ਤੇ ਹੀ ਸਾਰਾ ਕਰਤਾ ਜਾਂ ਯੂਨੀਵਰਸਿਟੀ ਦੇ?
ਜੀ। ਨਹੀਂ, ਦੇਖੋ ਇਸ ਤਰ੍ਹਾਂ ਹੈ ਵੀ ਦੇਖੋ ਹੁਣ ਚੰਡੀਗੜ੍ਹ ਦੇ ਵਿੱਚੋਂ ਵੀ ਬਹੁਤ ਸਾਰੇ ਵਿਦਿਆਰਥੀਆਂ ਨੇ, ਬਹੁਤ ਸਾਰੇ ਆਮ ਲੋਕਾਂ ਨੇ ਇਸ ਸੰਘਰਸ਼ ਵਿੱਚ ਸ਼ਾਮਲ ਹੋਣ ਆਉਣਾ, ਤਾਂ ਸਿਰਫ ਇਹ ਗੱਲ ਨਹੀਂ ਹੈਗੀ ਵੀ ਇੱਥੇ ਕੋਈ ਸੰਘਰਸ਼ ਨਹੀਂ ਹੋਊਗਾ। ਗੱਲ ਇਹ ਹੈ ਵੀ ਜੇ ਸਰਕਾਰ ਲੋਕਾਂ ਨੂੰ ਇੱਥੇ ਤੱਕ ਨਹੀਂ ਪਹੁੰਚਣ ਦਿੱਤੀ ਤਾਂ ਫਿਰ ਉਹ ਲੋਕਾਂ ਦੇ ਉਸ ਰਿਸਪਾਂਸ ਲਈ ਵੀ ਤਿਆਰ ਹੋਵੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਦੇ ਬੈਰੀਕੇਡ ਪਹਿਲਾਂ ਵੀ ਪੱਟੇ ਨੇ ਤੇ ਉਹ ਯੂਨੀਵਰਸਿਟੀ ਨੂੰ ਬਚਾਉਣ ਲਈ ਹਜੇ ਵੀ ਪੱਟ ਸਕਦੇ ਨੇ। ਤਾਂ ਸਰਕਾਰ ਕਿਸ ਤਰ੍ਹਾਂ ਚੱਲਣਾ ਚਾਹੁੰਦੀ ਹੈ, ਦੇਖੋ ਇਹ ਸਰਕਾਰ ਦੇ ਉੱਤੇ ਹੈ, ਇਹ ਹੁਣ ਸਰਕਾਰ ਦੇ ਉੱਤੇ ਆ ਚੁੱਕੀ ਹੈ, ਪਰ ਲੋਕਾਂ ਨੇ ਆਪਣਾ ਗੁੱਸਾ ਇੱਕ ਵਾਰੀ ਦਿਖਾ ਦਿੱਤਾ ਹੈ ਤੇ ਉਸ ਗੁੱਸੇ ਕਰਕੇ ਤੁਸੀਂ ਦੇਖੋ ਵੀ ਇੰਨੀ ਜ਼ਿਆਦਾ ਕੋਸ਼ਿਸ਼ਾਂ ਕਰ ਰਹੇ ਨੇ ਵੀ ਸੰਘਰਸ਼ ਨਾ ਹੋਵੇ, 10 ਦੀ ਕਾਲ ਕੈਂਸਲ ਹੋ ਜੇ, ਪਰ ਅਸੀਂ ਵੀ ਕਹਿ ਰਹੇ ਹਾਂ ਵੀ 10 ਦੀ ਕਾਲ ਕੈਂਸਲ ਨਹੀਂ ਹੋਊਗੀ।
ਤੁਹਾਡੀ ਹੋਸਟਲਾਂ ਦੇ ਵਿੱਚ ਐਂਟਰੀ ਹੈਗੀ ਹੈ ਜਾਂ ਤੁਹਾਨੂੰ ਵੀ ਬਾਹਰ ਹੀ ਰੱਖਿਆ ਹੋਇਆ?
ਨਹੀਂ, ਬੰਦ ਹੈ, ਹੋਸਟਲ 'ਚ ਐਂਟਰੀ ਬੰਦ ਹੈ, ਬੰਦ
ਫਿਰ ਤਾਂ ਬਹੁਤ ਔਖਾ ਹੁੰਦਾ ਹੋਣਾ।
ਨਹੀਂ, ਦੇਖੋ ਮੋਰਚੇ ਦੇ ਵਿੱਚ ਬਹੁਤ ਸਾਰੇ ਲੋਕ ਸਮਰਥਨ ਕਰਦੇ ਨੇ, ਸਾਥ ਦਿੰਦੇ ਨੇ, ਤੇ ਇਹੋ ਜਿਹੀਆਂ ਦਿੱਕਤਾਂ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਆਉਂਦੀਆਂ ਨੇ, ਖਾਸ ਕਰ ਕੁੜੀਆਂ ਨੂੰ ਜਿਹੜੀਆਂ ਪੋਲੀਟੀਕਲੀ ਐਕਟਿਵ ਹੋਣ। ਯੂਨੀਵਰਸਿਟੀ ਦੇ ਵਿੱਚ ਵੀ ਇਹਨਾਂ ਨੇ ਪਹਿਲਾਂ ਵੀ ਹੋਰ ਕਈ ਲੋਕਾਂ ਦੇ ਨਾਲ, ਮਤਲਬ ਮੁੰਡਿਆਂ ਕੁੜੀਆਂ ਦੋਵਾਂ ਦੇ ਨਾਲ ਇਹੋ ਜਿਹਾ ਕੀਤਾ। ਮਤਲਬ ਬਿਨਾਂ ਕਿਸੇ ਮਤਲਬ ਤੋਂ ਤੁਹਾਨੂੰ ਆ ਕੇ ਕਹਿਣਗੇ ਵੀ ਹੋਸਟਲ ਦਾ ਕਮਰਾ ਖਾਲੀ ਕਰੋ।
ਅਸੀਂ ਤੁਹਾਨੂੰ ਨਹੀਂ ਰਹਿਣ ਦੇਣਾ ਜਾਂ ਫਿਰ ਤੁਹਾਨੂੰ ਨਹੀਂ ਰਹਿਣ ਦੇਵਾਂਗੇ। ਇਹੋ ਜਿਹੀਆਂ ਕਾਫੀ ਗੱਲਾਂ ਹੈਗੀਆਂ ਨੇ ਵੀ ਡਿਪਾਰਟਮੈਂਟ ਦੇ ਵਿੱਚ ਇੱਕ ਇੱਕ ਬੰਦੇ ਨੂੰ ਟਾਰਗੇਟ ਕਰਨਾ, ਇੱਕ ਬੰਦੇ ਦੇ ਲਈ ਮਤਲਬ ਉੱਥੇ ਪੜ੍ਹਨਾ ਔਖਾ ਬਣਾਉਣਾ, ਵੀ ਇਹ ਅੱਕ ਜਾਣ, ਥੱਕ ਜਾਣ ਤੇ ਫਿਰ ਇਹ ਕੁਝ ਬੋਲਣ ਨਾ।
ਤੁਹਾਡਾ ਕਿਹੜਾ ਸਾਲ ਹੈ? ਤੁਸੀਂ ਹਿਸਟਰੀ ਦੇ ਸਟੂਡੈਂਟ ਹੋ?
ਹਾਂਜੀ, ਮੇਰਾ ਯੂਨੀਵਰਸਿਟੀ ਦੇ ਵਿੱਚ ਤੀਜਾ ਸਾਲ ਹੈ, ਪਰ ਮੈਂ ਜਥੇਬੰਦੀ ਦੇ ਨਾਲ ਪਿਛਲੇ 5 ਸਾਲਾਂ ਤੋਂ ਜੁੜੀ ਹੋਈ ਹਾਂ।
ਤੇ ਇਹ ਐਕਸਪੀਰੀਅੰਸ ਜਿਹੜਾ, ਵੈਸੇ ਤਾਂ ਤੁਸੀਂ ਹਰ ਸਾਲ ਹੀ ਇਲੈਕਸ਼ਨ ਜਿਹੜੇ ਨੇ ਉਹਦੇ ਵਿੱਚ ਐਕਸਪੀਰੀਅੰਸ ਲੈਂਦੇ ਹੋ, ਇਸ ਤਰ੍ਹਾਂ ਦਾ ਐਕਸਪੀਰੀਅੰਸ ਤੁਹਾਨੂੰ ਪਹਿਲੀ ਵਾਰੀ ਹੋਇਆ ਜਾਂ ਹੁੰਦਾ ਹੀ ਰਹਿੰਦਾ ਹੈ?
ਨਹੀਂ, ਦੇਖੋ, ਸੈਨੇਟ ਦਾ ਜਿਹੜਾ ਪਹਿਲਾ ਸੰਘਰਸ਼ ਹੈ ਉਹ ਅਸੀਂ 2021 ਦੇ ਵਿੱਚ ਲੜਿਆ ਸੀ। 2021 ਦੇ ਵਿੱਚ ਵੀ ਇਹਨਾਂ ਨੇ
ਉਦੋਂ ਤਾਂ ਤੁਸੀਂ ਨਵੇਂ ਨਵੇਂ ਹੋਵੋਗੇ।
ਕੁਝ ਟਾਈਮ ਹੋ ਗਿਆ ਸੀ ਮੈਨੂੰ। ਉਦੋਂ ਕੀ ਸੀਗਾ ਵੀ ਕਰੋਨਾ ਦੇ ਬਹਾਨੇ ਇਹਨਾਂ ਨੇ ਸੈਨੇਟ ਦੀਆਂ ਚੋਣਾਂ ਕਰਾਉਣ ਤੋਂ ਮਨਾ ਕਰਤਾ ਸੀ। ਉਦੋਂ ਵੀ ਅਸੀਂ ਪੀਐਸਯੂ ਲਲਕਾਰ ਨੇ 28 ਦਿਨ ਲੰਬਾ ਅਸੀਂ ਡੇ ਐਂਡ ਨਾਈਟ ਪ੍ਰੋਟੈਸਟ ਸੀਗਾ, 28 ਦਿਨ ਅਸੀਂ ਇੱਥੇ ਵੀਸੀ ਆਫਿਸ ਦੇ ਬਾਹਰ ਹੀ ਬੈਠੇ ਰਹੇ ਹਾਂ, ਪ੍ਰੋਟੈਸਟ ਕੀਤਾ ਲਗਾਤਾਰ। ਉਦੋਂ ਵੀ ਕਈ ਕਲਾਕਾਰਾਂ ਨੇ ਸਾਥ ਦਿੱਤਾ। ਉਦੋਂ ਵੀ ਜਿਵੇਂ ਹੁਣ ਬੱਬੂ ਮਾਨ ਆਏ ਨੇ, ਉਦੋਂ ਵੀ ਬੱਬੂ ਮਾਨ, ਹਰਸ਼ ਚੀਮਾ ਜਾਂ ਹੋਰ ਜਿਹੜੇ ਕਲਾਕਾਰ ਨੇ ਆਪਣੇ, ਕਈ ਸੰਸਦ ਮੈਂਬਰ ਨੇ ਜਾਂ ਫਿਰ ਸਿਆਸਤਦਾਨ ਨੇ, ਉਹਨਾਂ ਨੇ ਸਮਰਥਨ ਕੀਤਾ ਸੀਗਾ ਉਦੋਂ ਵੀ। ਤੇ ਉਦੋਂ ਅਸੀਂ ਸੈਨੇਟ ਬਹਾਲ ਕਰਾਈ ਸੀ ਤੇ ਸੈਨੇਟ ਬਹਾਲ ਕਰਾਈ ਤੇ ਇਹਨਾਂ ਨੇ ਹੁਣ 31 ਦਸੰਬਰ, 31 ਅਕਤੂਬਰ 2024 ਤੱਕ ਉਹ ਸੈਨੇਟ ਚੱਲੀ, ਉਹਦੇ ਬਾਅਦ ਉਹ ਖਤਮ ਹੋ ਗਈ। ਫਿਰ ਪਿਛਲੇ ਇੱਕ ਸਾਲ ਦੇ ਵਿੱਚ ਵੀ ਲਗਾਤਾਰ ਜਿਹੜੀ ਸੈਨੇਟ ਦੀ ਸੰਘਰਸ਼ ਹੈ ਉਹ ਕੀਤਾ। ਤੇ ਸੈਨੇਟ ਦਾ ਜਿਹੜਾ ਮਸਲਾ ਹੈ ਉਹ ਵੀ ਪਹਿਲਾ ਮਸਲਾ ਨਹੀਂ ਹੈਗਾ ਵੀ ਸੈਨੇਟ ਲਈ ਲੜ ਰਹੇ ਹਾਂ, ਜਾਂ ਇਹੋ ਜਿਹੇ ਸੰਘਰਸ਼ ਨੇ ਜਿਹੜੇ ਫੀਸਾਂ ਨੂੰ ਲੈ ਕੇ ਹੋਣ, ਮੈਸ ਡਾਈਟ ਦੇ ਰੇਟਾਂ ਨੂੰ ਲੈ ਕੇ ਹੋਣ, ਹੋਸਟਲ ਦੀਆਂ ਫੀਸਾਂ ਨੂੰ ਲੈ ਕੇ ਹੋਣ, ਇੱਥੇ ਲਗਾਤਾਰ ਕੋਈ ਨਾ ਕੋਈ ਸੰਘਰਸ਼ ਚੱਲਦਾ ਰਹਿੰਦਾ ਤੇ ਅਸੀਂ ਵੀ ਉਹਦੇ ਵਿੱਚ ਹਮੇਸ਼ਾ ਅੱਗੇ ਹੁੰਦੇ ਹਾਂ।
ਸਰਕਾਰ ਦੇ ਨੁਮਾਇੰਦੇ ਨੂੰ ਰੋਕਣਾ, ਕਿਤੇ ਤੁਹਾਡੇ ਤੇ ਪਹਿਲਾਂ ਵੀ FIR ਦਰਜ ਹੋ ਰੱਖੀ ਹੈ ਤੇ ਹੁਣ ਤੁਹਾਨੂੰ ਡਰ ਨਹੀਂ ਸੀ ਲੱਗ ਰਿਹਾ ਵੀ ਮੇਰੇ ਤੇ ਦੂਜੀ FIR ਇੱਕ ਹੋਰ ਨਾ ਹੋ ਜੇ?
ਤੁਸੀਂ ਦੇਖੋ ਕਿ ਸਰਕਾਰ ਨੂੰ ਸਵਾਲ ਕਰਨਾ ਕੋਈ ਜੁਰਮ ਹੈ?
ਪਰ ਜੋ ਉਸ ਸਮੇਂ ਹਾਲਾਤ ਬਣੇ ਹੋਏ ਸੀ, ਮਾਹੌਲ ਬਣਿਆ ਹੋਇਆ ਸੀ, ਉਸ ਸਮੇਂ ਦੀ ਜੇਕਰ ਮੈਂ ਗੱਲ ਕਰਾਂ ਤੇ ਉਸ ਸਮੇਂ ਐਵੇਂ ਜਿਹਾ ਸਿਸਟਮ ਨਹੀਂ ਸੀ ਨਜ਼ਰ ਆ ਰਿਹਾ।
ਨਹੀਂ, ਦੇਖੋ, ਜਿਹੜੇ ਸਰਕਾਰ ਨੂੰ ਜੇ ਲੋਕਾਂ ਨੂੰ ਸਰਕਾਰ ਨੂੰ ਸਵਾਲ ਕਰਨ ਦਾ ਹੱਕ ਨਹੀਂ ਹੋਊਗਾ ਤਾਂ ਕਿਹਨੂੰ ਹੋਊਗਾ?
ਇੱਥੇ ਤਾਂ ਖੁਦ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਨੇ ਵੀ ਸਵਾਲ ਪੁੱਛੋ, ਸਾਡੇ ਨੁਮਾਇੰਦਿਆਂ ਕੋਲੋਂ ਪੁੱਛੋ ਜਿਹੜੇ ਵੀ ਆਉਂਦੇ ਨੇ।
ਬਿਲਕੁਲ, ਮਤਲਬ ਹੁਣ ਦੇਖੋ ਨਾ ਵੀ ਸਰਕਾਰ ਜਦੋਂ ਉਹਨਾਂ ਨੂੰ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਕੀ ਦਿੱਤੇ ਨੇ, ਉਹਦੇ ਤੋਂ ਪਤਾ ਲੱਗ ਜਾਂਦਾ ਵੀ ਉਹਨਾਂ ਕੋਲ ਜਵਾਬ ਹੈ ਨਹੀਂ ਗੇ। ਹੁਣ ਸਵਾਲ ਪੁੱਛਿਆ 2.5 ਕਰੋੜ ਦਾ ਲਾਠੀਚਾਰਜ ਦਾ, ਉਹ ਕਹਿ ਰਹੇ ਨੇ ਵੀ ਮੈਂ ਪਹਿਲਾਂ ਪੜ੍ਹਨ ਆਇਆ ਸੀਗਾ ਇੱਥੇ ਤੇ ਮੇਰੀ ਪਹਿਲਾਂ ਯੂਨੀਵਰਸਿਟੀ ਦੇ ਨਾਲੋਂ। ਫਿਰ ਉਹ ਕੋਈ ਹੋਰ ਕਿਸੇ ਹੋਰ ਵਿਦਿਆਰਥੀ ਨੇ ਪੁੱਛਿਆ ਵੀ ਤੁਸੀਂ ਐਕਸ ਆਫੀਸ਼ੀਓ ਮੈਂਬਰ, ਤੁਸੀਂ ਮੀਟਿੰਗਾਂ 'ਚ ਕਿਉਂ ਨਹੀਂ ਆਉਂਦੇ ਰਹੇ ਸੈਨੇਟ ਦੇ? ਤੇਰਾ ਬੇਟਾ ਕਿਹੜਾ ਡਿਪਾਰਟਮੈਂਟ ਹੈ, ਤੈਨੂੰ ਕਿੰਨੇ ਸਾਲ ਹੋ ਗਏ ਤੈਨੂੰ ਇੱਥੇ ਪੜ੍ਹਦੇ ਨੂੰ? ਤਾਂ ਮਤਲਬ ਦੇਖੋ, ਸਰਕਾਰ ਕੋਲ ਜਵਾਬ ਵੀ ਤਾਂ ਹੈ ਨੀਗਾ। ਤੇ ਤੁਸੀਂ ਇਹ ਦੇਖੋ ਵੀ ਲੋਕਾਂ ਦੇ ਵਿੱਚ ਗੁੱਸਾ ਕਿੰਨਾ ਸਰਕਾਰ ਦੇ ਪ੍ਰਤੀ। ਲੋਕ ਵੀ ਤਾਂ ਸਵਾਲ ਪੁੱਛ ਰਹੇ ਨੇ ਸਰਕਾਰ ਨੂੰ ਤੇ ਲੋਕਾਂ ਨੂੰ ਦਿਖ ਰਿਹਾ ਵੀ ਜਿਹੜੀ ਸਰਕਾਰ ਹੈ ਉਹ ਨਾ ਤਾਂ ਜਵਾਬਦੇਹ ਅੱਜ, ਨਾ ਤਾਂ ਜਿਵੇਂ ਉਹਨੂੰ ਕੰਮ ਕਰਨਾ ਚਾਹੀਦਾ ਉਵੇਂ ਕਰ ਰਹੀ ਹੈ। ਤਾਂ ਸਵਾਲ ਦੇਖੋ ਵਾਜਬ ਨੇ, ਜਾਇਜ਼ ਨੇ।
ਅਸੀਂ ਇਹ ਮੰਗ ਕਰ ਰਹੇ ਸੀਗੇ ਉਦੋਂ ਸਰਕਾਰ ਤੋਂ ਵੀ ਜਿਵੇਂ ਤੁਸੀਂ ਜਦੋਂ ਕੇਜਰੀਵਾਲ ਤੋਂ ਕੋਈ ਪਰਚਾ ਹੁੰਦਾ ਹੈ, ਉਦੋਂ ਤੁਸੀਂ ਭੱਜ ਕੇ ਸਾਰੇ ਦੇ ਸਾਰੇ ਦਿੱਲੀ ਪਹੁੰਚ ਜਾਂਦੇ ਹੋ। ਅੱਜ ਹੀ ਜੇ ਯੂਨੀਵਰਸਿਟੀ ਖੋਈ ਜਾ ਰਹੀ ਹੈ ਤਾਂ ਸਾਰੇ ਦੇ ਸਾਰੇ ਉਸੇ ਤਰ੍ਹਾਂ ਲੈਣ ਦੇ ਨਾਲ ਭਾਜਪਾ ਆਰਐਸਐਸ ਦੇ ਖਿਲਾਫ ਕੋਈ ਡਟਵਾਂ ਸਟੈਂਡ ਕਿਉਂ ਨਹੀਂ ਲੈ ਰਹੇ? ਮਤਾ ਪਾਵਾਂਗੇ, ਅਦਾਲਤ ਵਿੱਚ ਜਾਵਾਂਗੇ, ਗਵਰਨਰ ਨਾਲ ਮੀਟਿੰਗ ਹੋਈ ਹੈ। ਹੁਣ ਗਵਰਨਰ ਤਾਂ ਸਟੇਟ ਸੈਂਟਰ ਦਾ ਹੀ ਬੰਦਾ, ਉਹਦੇ ਨਾਲ ਮੀਟਿੰਗ ਕਰਕੇ ਕੀ ਹੋਏਗਾ? ਮੀਟਿੰਗ ਤੋਂ ਬਾਅਦ ਕਹਿੰਦੇ ਵੀ ਹਾਂ ਹਾਂਜੀ, ਗਵਰਨਰ ਨੇ ਸਾਹਿਬ ਨੇ ਕਿਹਾ ਵੀ ਜਲਦੀ ਹੀ ਕੋਈ ਚੰਗਾ ਫੈਸਲਾ ਸੁਣਾਇਆ ਜਾਵੇਗਾ। ਗੱਲ ਤਾਂ ਇਹ ਹੈ ਵੀ ਜਿਹੜੇ ਹੱਕ ਨੇ ਉਹ ਸੜਕਾਂ ਤੇ ਆ ਕੇ ਲਏ ਜਾਂਦੇ ਨੇ। ਸਰਕਾਰਾਂ ਕਦੇ ਵੀ ਤੁਹਾਨੂੰ ਹੱਕ ਮੰਗਿਆ ਨਹੀਂ ਦਿੰਦੀਆਂ ਹੁੰਦੀਆਂ। ਜੇ ਤੁਹਾਨੂੰ ਕੋਈ ਆਪਣਾ ਹੱਕ ਚਾਹੀਦਾ, ਉਹ ਤੁਹਾਨੂੰ ਲੜ ਕੇ ਆਪ ਲੈਣਾ ਪੈਂਦਾ। ਤੇ ਉਹਦਾ ਆਪਣੇ ਕੋਲ ਆਪਣਾ ਇਤਿਹਾਸ ਹੈਗਾ, ਇਤਿਹਾਸ 'ਚ ਨਾ ਜਾਈਏ, ਬਹੁਤ ਰੀਸੈਂਟ ਗੱਲਾਂ ਹੈਗੀਆਂ ਨੇ ਵੀ ਜਿਹੜੇ ਵੀ ਹੱਕ ਅਸੀਂ ਯੂਨੀਵਰਸਿਟੀ ਦੇ ਵਿੱਚ ਵੀ ਜਿਹੜੇ ਹੱਕ ਲਏ ਨੇ, ਭਾਵੇਂ ਉਹ ਫੀਸਾਂ ਘਟਾਉਣੀਆਂ ਹੋਣ, ਭਾਵੇਂ ਉਹ ਜਿਵੇਂ ਇਹ ਨਵਾਂ ਐਫੀਡੇਵਿਟ ਲੈ ਕੇ ਆਏ ਸੀ ਵੀ ਤੁਸੀਂ ਪ੍ਰੋਟੈਸਟ ਨਹੀਂ ਕਰਨਾ, ਤੁਸੀਂ ਬੋਲ ਨਾਅਰੇ ਨਹੀਂ ਮਾਰਨੇ ਵਗੈਰਾ, ਅਸੀਂ ਉਹ ਵਾਪਸ ਕਰਾਇਆ। ਉਹ ਸਾਰਾ ਕੁਝ ਸੰਘਰਸ਼ਾਂ ਕਰਕੇ ਹੋਇਆ। ਟੇਬਲ ਟਾਕ, ਮੀਟਿੰਗਾਂ ਵਗੈਰਾ, ਉਹਨਾਂ 'ਚ ਇਨਸਾਫ ਨਹੀਂ ਮਿਲਦਾ ਲੋਕਾਂ ਨੂੰ, ਇਹ ਲੋਕਾਂ ਨੂੰ ਵੀ ਪਤਾ।
ਘਰੇ ਕਦੀ ਐਵੇਂ ਹੋਇਆ ਕਿ ਤੁਹਾਨੂੰ ਘਰਦਿਆਂ ਨੇ ਕੋਈ ਚੀਜ਼ ਨਾ ਲੈ ਕੇ ਦਿੱਤੀ ਹੋਵੇ ਤੇ ਤੁਸੀਂ ਉੱਥੇ ਵੀ ਸੰਘਰਸ਼ ਛੇੜ ਦਿੱਤਾ ਹੋਵੇ?
ਨਹੀਂ, ਮੈਂ ਦੇਖੋ ਚਲੋ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਇੱਕ ਜਿਹੜੀ ਉਹ ਸੋਚ ਹੈ, ਮਤਲਬ ਮੈਨੂੰ ਲੱਗਦਾ ਵੀ ਜਿਵੇਂ ਜਿਹੜੀ ਇਨਕਲਾਬ ਜ਼ਿੰਦਾਬਾਦ ਦੀ ਇੱਕ ਸੋਚ ਹੈ। ਚਲੋ ਜੇ ਤੁਸੀਂ ਘਰ ਬਾਰੇ ਪੁੱਛ ਰਹੇ ਹੋ ਤਾਂ ਨਹੀਂ, ਤੁਸੀਂ ਕੁੱਲ 'ਚ ਦੇਖੋ ਵੀ ਲੋਕਾਂ ਦੀ ਅੱਜ ਕਿੰਨੀ ਜ਼ਿਆਦਾ ਸਪੋਰਟ ਹੈ, ਲੋਕ ਕਿੰਨਾ ਚੰਗਾ ਮਹਿਸੂਸ ਕਰਦੇ ਨੇ ਜਦੋਂ ਕੋਈ ਬੋਲਦਾ ਹੈ। ਤੇ ਇਹ ਜ਼ਰੂਰੀ ਹੈ ਅੱਜ ਬੋਲਣਾ, ਜੇ ਅੱਜ ਨਹੀਂ ਬੋਲਾਂਗੇ ਤਾਂ ਆਉਣ ਵਾਲੀ ਪੀੜ੍ਹੀਆਂ ਦੇ ਲਈ ਇਹ ਯੂਨੀਵਰਸਿਟੀ, ਇਹ ਅਦਾਰੇ ਸਾਡੇ ਤੋਂ ਖੋਏ ਜਾਣਗੇ।
ਪਰ ਇੱਥੇ ਤਾਂ ਜਦੋਂ
ਤੇ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਸਾਨੂੰ ਮਾਰਨਾ ਪੈਣਾ, ਸਾਨੂੰ ਅੱਜ ਇਹ ਨਾਰਾ ਦੇਣਾ ਪੈਣਾ ਵੀ ਅੱਜ ਜਿਹੜੀਆਂ ਸਰਕਾਰਾਂ ਨੇ ਉਹ 5-5 ਸਾਲਾਂ ਦੇ ਬਾਅਦ ਲੁਟੇਰਿਆਂ ਦੇ ਚਿਹਰੇ ਬਦਲ ਰਹੇ ਨੇ, ਪਰ ਹਾਲ ਉਹੀ ਹੈ। ਹਰ ਜਿਹੜੀ ਸਰਕਾਰ ਆਉਂਦੀ ਹੈ, ਤੁਹਾਨੂੰ ਸਿੱਖਿਆ ਦੇਵਾਂਗੇ, ਤੁਹਾਨੂੰ ਸਿਹਤ ਸਹੂਲਤਾਂ ਦੇਵਾਂਗੇ, ਤੁਹਾਡੇ ਮੁਹੱਲਾ ਕਲੀਨਿਕ ਬਣਾਵਾਂਗੇ, ਤੁਹਾਨੂੰ ਰੁਜ਼ਗਾਰ ਦੇ ਦਾਂਗੇ, ਪੱਕਾ ਰੁਜ਼ਗਾਰ ਦੇਵਾਂਗੇ ਜੀ, ਤੁਹਾਨੂੰ ਨੌਕਰੀਆਂ ਦੇ ਦਾਂਗੇ, ਆਹ ਦੇ ਦਾਂਗੇ, ਉਹ ਦੇ ਦਾਂਗੇ। ਕਿਹਨੇ ਦਿੱਤੀ ਹੈ? ਕੌਣ ਕਰਦਾ? ਅੰਤ ਵਿੱਚ ਦੇਖੋ ਜਿਹੜੇ ਅਮੀਰ ਹੋ ਰਹੇ ਨੇ ਉਹ ਹੋਰ ਅਮੀਰ ਹੋਈ ਜਾਂਦੇ ਨੇ। ਜਿਹੜੇ ਕੁਛ ਮੁੱਠੀ ਭਰ ਸਰਮਾਏਦਾਰ ਨੇ, ਪੰਜਾਬ ਦੇ ਵੀ ਸਰਮਾਏਦਾਰ ਨੇ ਕਈ, ਉਹਨਾਂ ਨੂੰ ਤਾਂ ਭਗਵੰਤ ਮਾਨ ਸਰਕਾਰ ਮਿਲਣੀਆਂ ਕਰਾ ਕਰਾ ਕੇ ਹੋਰ ਰਿਆਇਤਾਂ ਦੇ ਰਹੇ ਨੇ, ਉਹਨਾਂ ਦੇ ਬਿਜਲੀ ਬਿੱਲ ਮਾਫ ਕਰ ਰਹੇ ਨੇ, ਉਹਨਾਂ ਨੂੰ ਤਾਂ ਬਹੁਤ ਰਿਆਇਤਾਂ ਮਿਲ ਰਹੀਆਂ ਨੇ ਸਰਕਾਰ ਤੋਂ। ਆਮ ਬੰਦੇ ਨੂੰ ਕੀ ਮਿਲ ਰਿਹਾ? ਆਮ ਬੰਦੇ ਨੂੰ ਕੁਛ ਨਹੀਂ ਮਿਲ ਰਿਹਾ ਨਾ। ਹੁਣ ਜੇ ਸਿੱਖਿਆ ਵਿੱਚ ਕ੍ਰਾਂਤੀ ਇਹਨਾਂ ਨੇ ਕਰ ਹੀ ਦਿੱਤੀ ਹੈ ਤਾਂ ਇਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਵਿੱਚ ਕਿਉਂ ਨਹੀਂ ਪੜ੍ਹਦੇ? ਜੇ ਸਿਹਤ ਵਿੱਚ ਕ੍ਰਾਂਤੀ ਹੋ ਗਈ ਹੈ ਤਾਂ ਭਗਵੰਤ ਮਾਨ ਮੈਕਸ ਜਿਹੜਾ ਹਸਪੀਟਲ ਹੈ ਦਿੱਲੀ ਉੱਥੇ ਜਾਂ ਇੱਥੇ ਫੋਰਟਿਸ ਮੋਹਾਲੀ ਵਿੱਚ ਕਿਉਂ ਭੱਜਦੇ ਨੇ? ਤੁਸੀਂ ਮੁਹੱਲਾ ਕਲੀਨਿਕ ਤੋਂ ਕਰਾਓ ਇਲਾਜ ਆਪਣਾ।
ਨਹੀਂ, ਪਰ ਇੱਥੇ ਮੈਂ ਤੁਹਾਨੂੰ ਇੱਕ ਜ਼ਰੂਰ ਇਹ ਜਾਣਕਾਰੀ ਤੁਹਾਡੇ ਤੋਂ ਵੀ ਲੈਣਾ ਚਾਹੂੰਗਾ ਕਿ ਜਿਵੇਂ ਬਿਜਲੀ ਫ੍ਰੀ ਕੀਤੀ ਹੈ, ਉਹਦੇ ਨਾਲ ਜਿਹੜਾ ਆਮ ਲੋਕ ਨੇ, ਆਮ ਪਰਿਵਾਰ ਹੈ, ਉਹਨਾਂ ਨੂੰ ਬਹੁਤ ਫਾਇਦਾ ਹੋਇਆ ਹੈ। ਬੱਸਾਂ ਦੇ ਵਿੱਚ ਮਹਿਲਾਵਾਂ ਦੀ ਜੋ ਟਿਕਟਾਂ ਫ੍ਰੀ ਕੀਤੀਆਂ ਨੇ, ਉਹਨਾਂ ਦਾ ਕਿਰਾਇਆ ਨਹੀਂ ਲੱਗਦਾ, ਉਹ ਹੈ। ਹੋਰ ਕਈ ਐਵੇਂ ਇਹ ਸਕੀਮਾਂ ਜਿਹੜੀਆਂ ਸਰਕਾਰ ਚਲਾ ਰਹੀ ਹੈ, ਇਹਦੇ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ, ਆਮ ਲੋਕਾਂ ਨੂੰ ਤਾਂ ਫਾਇਦਾ ਪਹੁੰਚਦਾ ਹੈ।
ਨਹੀਂ, ਦੇਖੋ ਆਮ ਲੋਕਾਂ ਨੂੰ ਇੱਕ ਬਹੁਤ ਥੋੜਾ ਫਾਇਦਾ ਹੈ। ਆਮ ਲੋਕਾਂ ਨੂੰ ਉਹਨਾਂ ਦੇ ਹੱਕ ਨਹੀਂ ਨਾ ਮਿਲ ਰਹੇ। ਆਮ ਲੋਕਾਂ ਦਾ ਹੱਕ ਹੈ ਰੁਜ਼ਗਾਰ ਦਾ, ਕਿਹਨੂੰ ਹੱਕ ਮਿਲ ਰਿਹਾ? ਹੁਣ ਤੁਸੀਂ ਬੱਸਾਂ ਦੀ ਗੱਲ ਕੀਤੀ ਹੈ, ਹਾਂ ਔਰਤਾਂ ਲਈ ਬੱਸਾਂ ਮਾਫ ਕਰਤੀਆਂ, ਕਿ ਵਿਦਿਆਰਥੀਆਂ ਲਈ ਬੱਸਾਂ ਮਾਫ ਕੀਤੀਆਂ?
ਹੁਣ ਹਰ ਵਿਦਿਆਰਥੀ ਨੂੰ ਮਤਲਬ ਇੱਕ ਉਹ ਹੁੰਦੇ ਆ ਵੀ 70ਵਿਆਂ ਦੇ ਵਿੱਚ PSU ਸੀਗੀ, ਪੰਜਾਬ ਸਟੂਡੈਂਟਸ ਯੂਨੀਅਨ ਸੀਗੀ, ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਵਿਦਿਆਰਥੀਆਂ ਦੇ ਬੱਸ ਪਾਸ ਬਣਵਾਏ ਸੀ। ਤੇ ਮਤਲਬ ਇਹ ਬਹੁਤ ਵੱਡਾ ਸੰਘਰਸ਼ ਔਰ ਪੰਜਾਬ ਦੇ ਇਤਿਹਾਸ ਵਿੱਚ ਉਹ ਬਹੁਤ ਹੀ ਵੱਡਾ ਸੰਘਰਸ਼ ਮੰਨਿਆ ਜਾਂਦਾ ਹੈ।
ਦਿੱਲੀ ਦੇ ਵਿੱਚ ਕੋਈ ਸਟੂਡੈਂਟ ਜਿਹੜਾ ਗਵਰਨਮੈਂਟ ਕਾਲਜ ਦੇ ਸਟੂਡੈਂਟ ਨੇ, ਉਹ ਦਿੰਦੇ ਹੀ ਨਹੀਂ ਹੈ ਫ੍ਰੀ 'ਚ ਸਫ਼ਰ ਕਰ?
ਨਹੀਂ, ਦਿੱਲੀ ਦੇ ਵਿੱਚ ਅਜਿਹਾ, ਦਿੱਲੀ ਦੇ ਵਿੱਚ ਕੁੜੀਆਂ ਲਈ ਮਾਫ ਹੈ। ਦਿੱਲੀ ਵਿੱਚ ਉਹ ਬੰਦ ਹੋ ਗਿਆ, ਪਰ ਉਹ ਬੰਦ ਹੋ ਗਿਆ।
ਮੁੰਡੇ ਵੀ ਨਹੀਂ
ਦਿੱਲੀ ਦੇ ਵਿੱਚ ਔਰਤਾਂ ਲਈ ਸੀਗਾ, ਉਹ ਵੀ ਉਹਨਾਂ ਨੇ ਬੰਦ ਕਰ ਦਿੱਤਾ ਹੁਣ। ਜਿਹੜਾ ਬੱਸ ਤੇ ਸੀਗਾ, ਮੈਟਰੋ ਦਾ ਜਿਹੜਾ ਖਰਚਾ ਉਹਨਾਂ ਸਾਰਿਆਂ ਨੂੰ ਦੇਣਾ ਪੈਂਦਾ। ਜਿਹੜਾ ਬੱਸ ਦਾ ਹੁੰਦਾ ਉਹ ਔਰਤਾਂ ਲਈ ਸੀਗਾ ਪਹਿਲਾਂ, ਕੁੜੀਆਂ ਲਈ, ਪਰ ਉਹ ਵੀ ਹੁਣ ਬੰਦ ਹੋ ਗਿਆ। ਮਤਲਬ ਇਹ ਗੱਲ ਹੈ ਵੀ ਦੇਖੋ, ਸਰਕਾਰ ਜਿੰਨਾ ਅੱਜ ਕਰ ਰਹੀ ਹੈ ਉਹ ਕਾਫੀ ਨਹੀਂ ਹੈ। ਵੀ ਸਰਕਾਰ ਨਹੀਂ, ਇਹ ਗੱਲ ਨਹੀਂ ਹੈਗੀ ਵੀ ਅਸੀਂ ਹੋਰ ਮੰਗ ਰਹੇ ਹਾਂ, ਅਸੀਂ ਆਪਣਾ ਹੱਕ ਮੰਗ ਰਹੇ ਹਾਂ।
ਕੱਲ ਨਾ ਮਿਸਿਸ ਮਾਨ ਦੀ ਜੇਕਰ ਗੱਲ ਕੀਤੀ ਜਾਵੇ, ਡਾਕਟਰ ਗੁਰਪ੍ਰੀਤ ਕੌਰ ਹੁਣਾਂ ਵੱਲੋਂ ਇਹ ਮਹਿਲਾਵਾਂ ਨੂੰ ਇਹ ਕਿਹਾ ਕਿ ਇਸ ਬਜਟ ਦੇ ਵਿੱਚ, ਯਾਨੀ ਕਿ 6 ਮਹੀਨੇ ਦਾ ਵੇਟ ਕਰ ਲਓ, ਹਜ਼ਾਰ ਹਜ਼ਾਰ ਰੁਪਇਆ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਊਗਾ। ਇਹ ਕਹਿੰਦੇ ਵੀ ਸਾਡੀ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਡਿਸਕਸ਼ਨ ਇਹਦੇ ਤੇ ਹੀ ਹੁੰਦੀ ਹੈ ਵੀ ਲੋਕਾਂ ਨੂੰ ਜਾਂ ਮਹਿਲਾਵਾਂ ਨੂੰ, ਬੀਬੀਆਂ ਨੂੰ 1000 ਰੁਪਇਆ ਕਦੋਂ ਦੇਣਾ ਹੈ। ਇਹਦੇ ਤੇ ਤੁਹਾਡਾ ਕੀ ਕਮੈਂਟ?
ਇਹ ਤਾਂ ਦੇਖੋ, ਮੈਂ ਵੀ ਬਹੁਤ ਦੇਰ ਦੀ ਸੁਣ ਰਹੀ, ਮੈਂ ਵੀ ਉਡੀਕ ਰਹੀ ਹਾਂ, ਮੈਨੂੰ ਵੀ ਨਹੀਂ ਆਇਆ ਕਦੇ 1000 ਰੁਪਇਆ।
ਤੁਸੀਂ ਫਾਰਮ ਭਰਿਆ ਸੀ?
ਸਾਰੇ ਉਡੀਕੀ ਜਾਂਦੇ ਨੇ, ਜਿਨ੍ਹਾਂ ਨੇ ਫਾਰਮ ਭਰਿਆ, ਕਿਹਨੂੰ ਆਇਆ ਦੱਸੋ, ਕਿਹਨੂੰ 1000?
ਫਾਰਮ ਪੱਕਾ ਨਹੀਂ ਭਰਿਆ ਹੋਣਾ।
ਮੈਂ ਦੇਖੋ ਫਾਰਮ ਨਹੀਂ ਭਰਿਆ, ਪਰ 1000 ਰੁਪਇਆ ਆਇਆ ਕਿਸੇ ਨੂੰ? ਮੈਂ ਦੇਖੋ ਪਤਾ ਕੀ ਹੈ, ਇਹ ਜਿਹੜੀਆਂ ਛੋਟੀਆਂ ਛੋਟੀਆਂ ਰਿਆਇਤਾਂ ਹੁੰਦੀਆਂ ਨੇ ਸਰਕਾਰ ਤਾਂ ਦਿੰਦੀ ਹੈ ਵੀ ਲੋਕ ਵੱਡੇ ਘੋਲ ਨਾ ਲੜਨ। ਜਿਵੇਂ ਹੁੰਦਾ ਨਾ ਵੀ ਤੁਸੀਂ, ਮੈਂ ਉਦਾਹਰਨ ਦਿੰਦੀ ਹਾਂ, ਇੱਕ ਪ੍ਰੈਸ਼ਰ ਕੁੱਕਰ ਹੈ, ਇੱਕ ਪ੍ਰੈਸ਼ਰ ਕੁੱਕਰ ਹੈ, ਤੁਸੀਂ ਥੋੜ੍ਹੀ ਥੋੜ੍ਹੀ ਬਾਅਦ ਉਹਦੀ ਸੀਟੀ ਮਾਰਦੇ ਰਹੋ, ਸੀਟੀ ਮਾਰਦੇ ਰਹੋਗੇ ਉਹ ਫਟੇਗਾ ਨਹੀਂ। ਜੇ ਮੰਨ ਲਓ ਉਹਦੀ ਸੀਟੀ ਨਾ ਵੱਜੇ ਤਾਂ ਉਹ ਪੱਕੀ ਗੱਲ ਹੈ ਵੀ ਉਹਨੇ ਫਟਣਾ ਹੈ। ਸਰਕਾਰ ਕੀ ਚਾਹੁੰਦੀ ਹੈ ਵੀ ਇਹ ਸੀਟੀ ਵੀ ਇਹ ਫਟੇ ਨਾ। ਇਸ ਕਰਕੇ ਦੇਖੋ ਹੁਣ ਇਹ ਬੱਸਾਂ ਮਾਫ ਕਰਤੀਆਂ, ਇਹ ਮਾੜਾ ਜਿਹਾ ਇੱਧਰੋਂ ਦੇ ਦਿੱਤਾ, ਮਾੜਾ ਜਿਹਾ ਉੱਧਰੋਂ ਦੇ ਦਿੱਤਾ, ਇਹ ਤਾਂ ਦਿੰਦੇ ਆ ਵੀ ਅੱਛਾ ਲੋਕ ਠੰਡੇ ਰਹਿਣ, ਲੋਕ ਠੰਡੇ ਰਹਿਣ, ਵੀ ਕੁਛ ਅਸੀਂ ਦੇਈ ਜਾਂਦੇ ਹਾਂ, ਅਸੀਂ ਸਰਕਾਰ ਬਹੁਤ ਯਤਨਸ਼ੀਲ ਹੈ ਤੁਹਾਡੇ ਲਈ ਕੰਮ ਕਰਨ ਦੇ ਵਿੱਚ, ਵੀ ਲੋਕਾਂ ਨੂੰ ਇਹ ਭਰਮ ਲੋਕਾਂ ਦੇ ਵਿੱਚ ਬਣੇ ਰਹਿਣ। ਅਸਲ ਦੇ ਵਿੱਚ ਹੁਣ ਦੇਖੋ ਨਸ਼ੇ ਪੰਜਾਬ ਨੂੰ ਖਾ ਰਹੇ ਨੇ ਅੱਜ ਨਸ਼ੇ, ਤੇ ਕੀ ਖਤਮ ਕਰਤੇ ਉਹਨਾਂ ਨੇ ਨਸ਼ੇ? ਯੁੱਧ ਨਸ਼ਿਆਂ ਵਿਰੁੱਧ ਦਾ ਨਾਰਾ ਇਹਨਾਂ ਨੇ ਦਿੱਤਾ ਵੀ ਪੂਰਾ ਐਲਾਨ ਕਰ ਦਿੱਤਾ ਵੀ ਅਸੀਂ ਜੀ ਘਰ ਢਾਹ ਦਾਂਗੇ ਨਸ਼ਾ ਤਸਕਰਾਂ ਦੇ। ਹੁਣ ਜਿਹੜੇ ਛੋਟੇ ਮੋਟੇ ਨਸ਼ਾ ਤਸਕਰੀ ਕਰਦੇ ਹੁੰਦੇ ਨੇ ਉਹਨਾਂ ਦੇ ਘਰ ਤਾਂ ਢਾਹ ਤੇ ਤੁਸੀਂ, ਜਿਹੜੇ ਵੱਡੇ ਅਫਸਰ ਲੱਗੇ ਹੋਏ ਨੇ ਨਸ਼ਾ ਵੇਚਣ ਦੇ ਵਿੱਚ, ਜਿਹੜੇ ਨਸ਼ਾ ਸਮਗਲ ਕਰਦੇ ਨੇ, ਉਹਦੇ ਵਿੱਚ ਕੀ ਸਰਕਾਰ ਨੂੰ ਨਹੀਂ ਪਤਾ ਹੁੰਦਾ? ਸਰਕਾਰ ਇੰਨੀ ਆ ਤਾਂ ਅੰਨੀ ਹੈ, ਸਰਕਾਰ ਇੰਨੀ ਨਿਕੰਮੀ ਹੈ ਕਿ ਉਹ ਨਸ਼ਾ ਹਜੇ ਤੱਕ ਰੋਕ ਹੀ ਨਹੀਂ ਸਕੀ? ਐਵੇਂ ਵੀ ਨਹੀਂ ਹੁੰਦਾ, ਸਰਕਾਰ ਨੂੰ ਪਤਾ ਹੁੰਦਾ। ਸਰਕਾਰ ਨੂੰ ਪਤਾ ਹੁੰਦਿਆਂ ਹੋਇਆਂ ਵੀ ਨਸ਼ਾ ਵਿਕ ਰਿਹਾ ਤੇ ਇਹ ਇਸ ਪੱਧਰ ਤੇ ਵਿਕ ਰਿਹਾ, ਇਸ ਪੱਧਰ ਤੇ ਚੱਲ ਰਿਹਾ ਵੀ ਲੋਕ ਮਤਲਬ ਪਿੰਡਾਂ ਦੇ ਵਿੱਚ ਤੁਸੀਂ ਦੇਖੋ ਵੀ ਹਰ ਦੂਜੇ ਘਰ ਦੇ ਵਿੱਚ ਕੋਈ ਨਸ਼ਾ ਕਰਦਾ ਤੇ ਹਰ ਚੌਥੇ ਘਰ ਵਿੱਚ ਕੋਈ ਮੌਤ ਹੋਈ ਹੋਈ ਹੈ ਨਸ਼ਿਆਂ ਕਰਕੇ।
ਪੰਜਾਬ
ਹੁਣ ਕਹਿ ਦੇਣਾ ਬਹੁਤ ਸੌਖਾ ਹੈ ਵੀ ਯੁੱਧ ਨਸ਼ਿਆਂ ਵਿਰੁੱਧ, ਪਰ ਅਸਲ ਦੇ ਵਿੱਚ ਤੁਸੀਂ ਗਰਾਊਂਡ ਲੈਵਲ ਦੇਖੋ ਨਾ। ਹੁਣ ਮਤਲਬ ਜਿਵੇਂ ਹੁਣ ਮੋਦੀ ਸਰਕਾਰ ਕਰਦੀ ਹੈ ਵੀ ਮੋਦੀ ਸਰਕਾਰ ਨੇ ਵੀ ਨਸ਼ਿਆਂ ਦੇ ਖਿਲਾਫ ਬਹੁਤ ਉਹ ਨਾਅਰੇ ਮਾਰਦੇ ਨੇ, ਜਿਹੜੇ ਅਡਾਨੀ ਹੈ, ਉਹਦੇ ਪੋਰਟ ਤੋਂ 20,000 ਕਰੋੜ ਦੀ ਹੈਰੋਇਨ ਮਿਲੀ ਸੀਗੀ, ਉਹਦੇ ਤੇ ਕਦੇ ਲਿਆ ਇਹਨਾਂ ਨੇ ਐਕਸ਼ਨ? ਉਵੇਂ ਹੀ ਆਪਣੇ ਪੰਜਾਬ ਵਾਲੇ ਵੀ ਉਵੇਂ ਹੀ, ਇਹਨਾਂ ਨੂੰ ਪਤਾ ਸਾਰਾ ਕੁਝ ਹੁੰਦਾ, ਪਰ ਇਹ ਕਰਦੇ ਨਹੀਂ, ਕਿਉਂਕਿ ਦੇਖੋ, ਤੁਸੀਂ ਨੌਜਵਾਨੀ ਨੂੰ ਤੁਸੀਂ ਨਸ਼ਿਆਂ ਵੱਲ ਧੱਕ ਦਿਓ, ਵਧੀਆ ਗੱਲ ਹੈ, ਨੌਜਵਾਨੀ ਸਵਾਲ ਨਹੀਂ ਕਰੂਗੀ ਤੁਹਾਨੂੰ, ਨੌਜਵਾਨੀ ਤੁਹਾਨੂੰ ਪੁੱਛੂਗੀ ਨਹੀਂ ਸਾਡੀ ਸਿੱਖਿਆ ਕਿੱਥੇ ਹੈ, ਸਾਡੀ ਸਿਹਤ ਸਹੂਲਤਾਂ ਕਿੱਥੇ ਨੇ, ਤੁਹਾਡਾ ਇਨਕਲਾਬ ਕਿੱਥੇ ਹੈ ਜਿਹੜਾ ਤੁਸੀਂ ਲੈ ਕੇ ਆਉਣਾ ਸੀਗਾ, ਤੁਸੀਂ ਸਾਨੂੰ ਵਾਅਦਾ ਕੀਤਾ ਸੀਗਾ ਵੀ ਸਾਰਿਆਂ ਨੂੰ ਪੱਕਾ ਰੁਜ਼ਗਾਰ ਦਓਗੇ, ਉਹ ਕਿੱਥੇ ਹੈ? ਤੁਸੀਂ ਪਹਿਲਾਂ ਹੀ ਨੌਜਵਾਨ ਨੂੰ ਮਰਨ ਕੰਢੇ ਕਰ ਦਿਓ ਤਾਂ ਕਿ ਉਹ ਸਵਾਲ ਪੁੱਛਣ ਜੋਗਾ ਰਹੇ ਨਾ। ਇਹ ਚਾਹੁੰਦੇ ਨੇ।
ਫੈਮਿਲੀ ਤੋਂ ਕਿੰਨੀ ਸਪੋਰਟ ਮਿਲਦੀ ਹੈ ਤੁਹਾਨੂੰ? ਬੱਚੇ ਨੂੰ ਤਾਂ ਮਾਪੇ ਪੜ੍ਹਨ ਵਾਸਤੇ ਭੇਜਦੇ ਆ, ਤੁਹਾਡੇ ਪੇਰੈਂਟਸ ਇਹ ਨਹੀਂ ਕਹਿੰਦੇ ਵੀ ਅਸੀਂ ਤਾਂ ਤੈਨੂੰ ਪੜ੍ਹਨ ਵਾਸਤੇ ਭੇਜਿਆ ਸੀ ਕੁੜੀਏ, ਤੂੰ ਤਾਂ ਉੱਥੇ ਜਾ ਕੇ ਉੱਥੇ ਦੰਗੇ, ਮਤਲਬ ਆਪਣੇ ਉੱਪਰ ਪਰਚੇ ਦਰਜ ਕਰਵਾਈ ਜਾ ਰਹੀ ਹੈ?
ਨਹੀਂ, ਦੇਖੋ, ਇੱਕ ਇਹ ਗੱਲ ਹੁੰਦੀ ਹੈ ਵੀ 18 ਸਾਲਾਂ ਤੋਂ ਬਾਅਦ ਹਰ ਕੋਈ ਇੱਕ ਅਡਲਟ ਹੈ, ਇੰਡੀਪੈਂਡੈਂਟ ਹੈ, ਤੇ ਮਤਲਬ ਕਿਸੇ ਨੇ ਆਪਣੀ ਜ਼ਿੰਦਗੀ ਕਿਵੇਂ ਜਿਉਣੀ ਹੈ, ਮਤਲਬ ਉਹਦਾ ਹੱਕ ਸਿਰਫ ਉਸ ਬੰਦੇ ਨੂੰ ਹੀ ਹੁੰਦਾ। ਜਿਵੇਂ ਮੈਂ ਸੋਚਿਆ ਹੈ ਨਾ ਵੀ ਮੈਂ ਇਸ ਤਰ੍ਹਾਂ ਪੋਲੀਟੀਕਲੀ ਇਸ ਤਰ੍ਹਾਂ ਕੰਮ ਕਰਨਾ ਚਾਹੁੰਦੀ ਹਾਂ ਵੀ ਜਿੱਥੇ ਗਲਤ ਹੋ ਰਿਹਾ ਉਹਦੇ ਖਿਲਾਫ ਬੋਲਣਾ ਚਾਹੁੰਦੀ ਹਾਂ, ਤੇ ਘਰਦਿਆਂ ਨੇ ਵੀ ਸਪੋਰਟ ਕੀਤੀ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਦੇਖੋ, ਜੇ ਪਰਚਾ ਦਰਜ ਹੋਇਆ ਤਾਂ ਕੋਈ ਨਸ਼ੇ ਦੇ ਕੇਸ ਵਿੱਚ, ਕੋਈ ਜੁਰਮ ਦੇ ਕੇਸ ਦੇ ਵਿੱਚ, ਕੋਈ ਕ੍ਰਿਮੀਨਲ ਐਕਟੀਵਿਟੀ ਵਿੱਚ ਨਹੀਂ ਹੋਇਆ। ਇਹ ਪਰਚਾ ਕਿਉਂ ਦਰਜ ਹੋਇਆ? ਕਿਉਂਕਿ ਅਸੀਂ ਸੈਨੇਟ ਲਈ ਲੜ ਰਹੇ ਸੀਗੇ।
ਪਰਚੇ ਦਰਜ ਦੀ ਗੱਲ ਨਹੀਂ ਕਰ ਰਿਹਾ ਮੈਂ, ਮੈਂ ਇਹ ਕਹਿ ਰਿਹਾ ਵੀ ਪੇਰੈਂਟਸ ਦੇ ਇਹੀ ਸੋਚਦੇ ਨੇ ਵੀ ਅਸੀਂ ਤਾਂ ਬੱਚਾ ਪੜ੍ਹਨ ਭੇਜਿਆ ਸੀ, ਵੀ ਉੱਥੇ ਜਾ ਕੇ ਪਰਚੇ ਦਰਜ ਹੋ ਰਹੇ ਨੇ। ਇਹਦੀ ਗੱਲ ਬਾਰੇ ਮੈਂ ਪੁੱਛਣਾ ਚਾਹੁੰਦਾ ਵੀ ਉਹਨਾਂ ਨੂੰ ਟੈਨਸ਼ਨ ਨਹੀਂ ਹੁੰਦੀ? ਤੁਹਾਨੂੰ ਫੋਨ ਨਹੀਂ ਆਉਂਦਾ, ਯਾਰ ਕਿਆ ਕਰੀ ਜਾਂਦੀ ਹੈ, ਪੜ੍ਹ ਲਾ?
ਨਹੀਂ, ਉਹਨਾਂ ਨੂੰ ਵੀ ਪਤਾ ਵੀ ਪੜ੍ਹਾਈ ਦੇ ਨਾਲ ਨਾਲ ਵੀ ਚੱਲਦਾ ਰਹਿੰਦਾ ਸਾਰਾ ਕੁਝ, ਇਹਦੇ ਨਾਲ ਨਾਲ ਪੜ੍ਹਾਈ ਵੀ ਹੋ ਜਾਂਦੀ ਹੈ। ਇਹ ਵੀ ਇੱਕ ਤਰ੍ਹਾਂ ਦੀ ਪੜ੍ਹਾਈ ਹੈ। ਤੁਸੀਂ ਸੰਘਰਸ਼ਾਂ 'ਚੋਂ ਬਹੁਤ ਕੁਝ ਸਿੱਖਦੇ ਹੋ। ਤੁਸੀਂ ਇਹ ਸਿੱਖਦੇ ਹੋ ਵੀ ਲੋਕਾਂ ਦੇ ਉੱਤੇ ਮਤਲਬ ਤੁਹਾਡਾ ਕਿੰਨਾ ਵਿਸ਼ਵਾਸ ਬਣਦਾ, ਵੀ ਜਿਹੜੇ ਲੋਕ ਨੇ ਉਹ ਜਦੋਂ ਉਹਨਾਂ ਨੂੰ ਕੋਈ ਮਸਲਾ ਚੁੱਭਦਾ ਤੇ ਉਹ ਲੋਕ ਕਿੰਨੀ ਵੱਡੀ ਗਿਣਤੀ ਦੇ ਵਿੱਚ ਤੁਹਾਡਾ ਸਾਥ ਦਿੰਦੇ ਨੇ। ਤੁਹਾਨੂੰ ਸੰਘਰਸ਼ ਸਮਝਾਉਂਦਾ। ਸੰਘਰਸ਼ ਤੁਹਾਡਾ ਇੱਕ ਵਿਸ਼ਵਾਸ ਹੈ ਵੀ ਚੀਜ਼ਾਂ ਬਦਲਦੀਆਂ ਨੇ, ਉਹ ਮਤਲਬ ਬਣਾਈ ਰੱਖਦਾ, ਫਿਰ ਟੁੱਟਣ ਨਹੀਂ ਦਿੰਦਾ ਤੁਹਾਡਾ ਵਿਸ਼ਵਾਸ। ਤੇ ਸੰਘਰਸ਼ ਵੀ ਉਨਾ ਹੀ ਜ਼ਰੂਰੀ ਨੇ ਜਿੰਨੀ ਕਿਤਾਬੀ ਪੜ੍ਹਾਈ ਜ਼ਰੂਰੀ ਹੈ। ਜਿਵੇਂ ਨਾ ਭਗਤ ਸਿੰਘ ਨੂੰ ਵੀ ਕਈ ਲੋਕ ਕਹਿੰਦੇ ਸੀਗੇ, ਜਿਵੇਂ ਉਹਨਾਂ ਨੂੰ ਵੀ ਇੱਕ ਨੋਟਿਸ ਜਾਰੀ ਹੋਇਆ ਵੀ ਤੁਸੀਂ ਪ੍ਰੋਟੈਸਟ ਨਹੀਂ ਕਰਨਾ ਵਗੈਰਾ ਵਗੈਰਾ, ਉਦੋਂ ਜਦੋਂ ਉਹ ਕਾਲਜ ਵਿੱਚ ਪੜ੍ਹ, ਲਾਹੌਰ ਕਾਲਜ ਪੜ੍ਹਦੇ ਸੀਗੇ ਉਦੋਂ। ਤੇ ਉਦੋਂ ਵੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਸੀਗੀ ਉਦੋਂ, ਜਿਹੜੀ ਹੁਣ ਉੱਥੇ ਰਹਿ ਗਈ ਹੈ, ਜਿਹੜਾ ਸਾਰਾ ਮਸਲਾ ਹੈ। ਤੇ ਉਹਨਾਂ ਨੇ ਲਿਖਿਆ ਵੀ ਅਸੀਂ ਮੰਨਦੇ ਹਾਂ ਵੀ ਵਿਦਿਆਰਥੀਆਂ ਦਾ ਮੁੱਖ ਕੰਮ ਹੁੰਦਾ ਪੜ੍ਹਾਈ ਕਰਨਾ, ਪਰ ਇਹੋ ਜਿਹੀ ਪੜ੍ਹਾਈ ਦਾ ਕੋਈ ਕੰਮ ਨਹੀਂ ਜਿਹੜੇ ਸਿਰਫ ਤੁਹਾਨੂੰ ਕਲਰਕੀ ਸਿਖਾਏ, ਜਿਹੜੀ ਤੁਹਾਨੂੰ ਸੋਚਣ ਸਮਝਣ ਦੀ ਕਾਬਲੀਅਤ ਤੁਹਾਡੇ ਤੋਂ ਖੋਹ ਕੇ ਸਿਰਫ ਤੁਹਾਨੂੰ ਇੱਕ ਗੁਲਾਮ ਬਣਾਏ ਕਿਸੇ ਦਾ। ਇਹੋ ਜਿਹੀ ਪੜ੍ਹਾਈ ਦਾ ਕੋਈ ਕੰਮ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਵੀ ਲੋਕ ਪੜ੍ਹ ਲਿਖ ਕੇ ਜਿਹੜਾ ਇੱਕ ਜਿੱਥੇ ਵੀ ਕੁਝ ਗਲਤ ਹੋ ਰਿਹਾ ਉਹਦੇ ਖਿਲਾਫ ਆਪਣੀ ਆਵਾਜ਼ ਚੁੱਕਣ ਤੇ ਸੰਘਰਸ਼ ਕਰਨ। ਲੋਕਾਂ ਨੂੰ ਇਕੱਠੇ ਕਰਕੇ ਆਪਾਂ ਇੱਕ ਇਨਸਾਫ ਦੇ ਲਈ ਸੰਘਰਸ਼ ਕਰੀਏ। ਹੁਣ ਉਹਨਾਂ ਨੇ ਆਪਣੇ ਸਮੇਂ ਵਿੱਚ ਲੜੇ।
ਅੱਜ ਵੀ ਤਾਂ ਲੋੜ ਹੈ। ਮਤਲਬ ਇੱਕ ਭਗਤ ਸਿੰਘ ਦਾ ਕੋਟ ਹੈ ਵੀ ਉਹ ਕਹਿੰਦੇ ਵੀ ਜੇ ਇੱਥੇ ਇਨਕਲਾਬ ਨਹੀਂ ਆਉਂਦਾ ਤਾਂ ਇੱਥੇ ਲੁਟੇਰਿਆਂ ਦੀਆਂ ਚਮੜੀਆਂ ਦੇ ਰੰਗ ਬਦਲ ਜਾਣਗੇ, ਪਰ ਲੁੱਟ ਖਤਮ ਨਹੀਂ ਹੋਊਗੀ। ਤੇ ਉਵੇਂ ਹੀ ਅੱਜ ਹੋਇਆ ਵੀ ਆਪਾਂ ਦੇਖੀਏ ਵੀ ਹੁਣ ਪਾਰਟੀਆਂ ਹਰ ਸਾਲ, ਹਰ 5 ਸਾਲਾਂ ਬਾਅਦ ਬਦਲ ਬਦਲ ਜਾਂਦੀਆਂ ਨੇ, ਪਰ ਲੁੱਟ ਲੋਕਾਂ ਦੀ ਉਵੇਂ ਹੀ ਬਰਕਰਾਰ ਰਹਿੰਦੀ ਹੈ। ਉਵੇਂ ਬੱਚੇ ਅੱਜ ਵੀ ਭੁੱਖਮਰੀ ਦੇ ਨਾਲ ਮਰ ਰਹੇ ਨੇ, ਉਵੇਂ ਹੀ ਨਸ਼ਿਆਂ ਨਾਲ ਮਰ ਰਹੇ ਨੇ। ਅੱਜ ਨੌਜਵਾਨ ਮਜਬੂਰ ਨੇ ਖੁਦਕੁਸ਼ੀਆਂ ਕਰਨ ਨੂੰ। ਅੱਜ ਨਾ ਤਾਂ ਕਿਸੇ ਕੋਲ ਨੌਕਰੀਆਂ ਨੇ, ਨਾ ਕਿਸੇ ਕੋਲ ਚੰਗੀਆਂ ਸਿਹਤ ਸਹੂਲਤਾਂ ਨੇ। ਲਗਾਤਾਰ ਤੁਸੀਂ ਦੇਖੋ ਵੀ ਹਾਲਤਾਂ ਬਦ ਤੋਂ ਬਦਤਰ ਹੀ ਹੋ ਰਹੀਆਂ ਨੇ। ਤੁਸੀਂ ਆਪਾਂ ਇੰਟਰਨੈਸ਼ਨਲ ਸਟੈਂਡਰਡਸ ਵਿੱਚ ਦੇਖੀਏ, ਜਿਹੜੇ ਹੁਣ ਰੈਂਕਿੰਗ ਆਉਂਦੀ ਨੇ ਦੇਸ਼ ਦੇਸ਼ ਦੀਆਂ ਵੀ ਕਿੱਥੇ ਬੋਲਣ ਦੀ ਆਜ਼ਾਦੀ ਕਿੰਨੀ ਹੈ, ਕਿੱਥੇ ਭੁੱਖਮਰੀ ਕਿੰਨੀ ਹੈ, ਕਿੱਥੇ ਲੋਕਾਂ ਨੂੰ ਕਿੰਨੇ ਹੱਕ ਮਿਲ ਰਹੇ ਨੇ, ਤਾਂ ਭਾਰਤ ਦੇ ਤਾਂ ਬਹੁਤ ਸ਼ਰਮਨਾਕ ਮਤਲਬ ਅੰਕੜੇ ਹੁੰਦੇ ਨੇ, ਬਹੁਤ ਥੱਲੇ ਹੈ ਇਹ। ਕਹਿਣ ਨੂੰ ਵਿਸ਼ਵ ਗੁਰੂ ਬਣਿਆ ਹੋਇਆ ਹੈ। ਤੇ ਇਹ ਸਾਰੀਆਂ ਗੱਲਾਂ ਗੋਦੀ ਮੀਡੀਆ ਦਾ ਇਸਤੇਮਾਲ ਕਰਕੇ ਬਸ ਲੋਕਾਂ ਦੇ ਮਨਾਂ ਵਿੱਚ ਇਹ ਬਿਠਾਉਣ ਲਈ ਹੁੰਦੀਆਂ ਨੇ ਵੀ ਇੰਨਾ ਕੁਝ ਗਲਤ ਨਹੀਂ ਹੋਇਆ, ਹਜੇ ਸਭ ਕੁਝ ਠੀਕ ਹੈ, ਹਜੇ ਸਭ ਕੁਝ ਠੀਕ ਹੈ, ਹੁਣ ਤੁਹਾਨੂੰ ਤੁਹਾਡੇ ਹੱਕ ਦੇਵਾਂਗੇ। ਅਸਲ ਵਿੱਚ ਕੀ ਹੋਣਾ ਵੀ ਇੱਕ ਦਿਨ ਲੋਕ ਉੱਠਣਗੇ ਤੇ ਲੋਕ ਆਪਣੇ ਹੱਕ ਆਪ ਲੈ ਲੈਣਗੇ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਉਮੀਦ ਕਰਦੇ ਹਾਂ ਕਿ ਜੋ 10 ਤਰੀਕ ਦਾ ਇਕੱਠ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਸ ਦੀ ਕਾਲ ਦਿੱਤੀ ਗਈ ਹੈ, ਉਸ ਦੇ ਵਿੱਚ ਵੱਧ ਚੜ੍ਹ ਕੇ ਜੋ ਪੰਜਾਬ, ਹਰਿਆਣਾ, ਹਿਮਾਚਲ ਤੋਂ ਲੋਕ ਆਉਣਗੇ ਔਰ ਪ੍ਰਸ਼ਾਸਨ ਤਾਂ ਆਪਣਾ ਜਿੰਨੇ ਵੀ ਇੰਤਜ਼ਾਮਾਤ ਕੀਤੇ ਹੋਏ ਨੇ ਉਹ ਤਾਂ ਪੂਰੇ ਕਰ ਹੀ ਲਊਗਾ। ਹੁਣ ਦੇਖਣਾ ਇਹ ਹੋਊਗਾ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿੰਨੇ ਲੋਕ ਪਹੁੰਚ ਪਾਉਂਦੇ ਨੇ।